ਅਨਮੋਲ ਗਗਨ ਮਾਨ ਦੇ ਰਾਜ ਦੇ ਵਿੱਚ ਇਹ ਕੁਝ ਹੋ ਰਿਹਾ। ਜਨਾਨੀਆਂ ਕੁੜੀਆਂ ਕਿੱਥੇ ਨੂੰ ਲੰਘਣਗੀਆਂ? ਸ਼ਾਮ ਵੇਲੇ ਤੁਸੀਂ ਲੰਘ ਨਹੀਂ ਸਕਦੇ।
ਬਦਸਲੂਕੀ ਕੀਤੀ ਜਾਂਦੀ।
ਬਦਸਲੂਕੀ ਕੀਤੀ ਜਾਂਦੀ ਆ, ਕੁੜੀਆਂ ਦੇ ਪਿੱਛੇ ਹੱਥ ਮਾਰਿਆ ਜਾਂਦਾ। ਜੇ ਟਿੱਪਰ ਅਸੀਂ ਬੰਦ ਕਰਦੇ ਆ ਤਾਂ ਮੁੰਡਿਆਂ ਗੱਡੀਆਂ ਭਰ ਕੇ ਆ ਕੇ ਸਾਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਨੇ।
ਹੋਇਆ ਇਹ ਜਿਹਾ
ਇਹ ਹੋਇਆ, ਇਹ ਗਵਾਹ ਖੜੇ ਨੇ।
ਕਦੋਂ ਦੀ ਗੱਲ?
14 ਅਗਸਤ ਦੀ ਗੱਲ ਹੈ। ਬਕਾਇਦਾ ਪੰਜ ਗੱਡੀ ਭਰ ਕੇ ਆਈਆਂ ਉਹ ਹੈ ਨਾ ਟਿੱਪਰ ਉਹਦੀ ਮੁੰਡਿਆਂ ਦੀਆਂ, ਬਦਮਾਸ਼ ਦੀਆਂ, ਸਾਡੀ ਕੋਠੀ ਦੇ ਬਿਲਕੁਲ ਮੂਹਰੇ ਸਾਹਮਣੇ ਖੜ ਕੇ ਗਾਲਾਂ ਕੱਢ ਕੇ ਗਈਆਂ।
ਮੈਨੂੰ ਤਾਂ ਇਹਨਾਂ ਨੇ ਮਾਰਨ ਦੀਆਂ ਵੀ ਧੱਕੀ ਦੇ ਦਿੰਦੇ, ਕਹਿੰਦਾ ਤੈਨੂੰ ਛੱਡਦੇ ਨਹੀਂ, ਕਹਿੰਦਾ ਇੱਥੇ ਤੱਕ, ਕਹਿੰਦਾ ਲਿਆਓ ਬੈਲਟਾਂ ਚੱਕ ਕੇ, ਕਹਿੰਦਾ ਇਹਨੂੰ ਕਰੀਏ ਸਿੱਧਾ।
ਉਹ ਕਹਿੰਦੇ ਇਹ ਤਾਂ ਸੁਣਦੇ ਹੀ ਨਹੀਂ ਸਾਡੀ, ਸਾਨੂੰ ਧਮਕੀਆਂ ਦਿੰਦੇ, ਗੱਡੀਆਂ ਭਰ ਕੇ ਇਹਨਾਂ ਦੇ ਮੁੰਡੇ ਆਉਂਦੇ, ਸਾਨੂੰ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ। ਇਹ ਗੱਲ ਵੀ ਉਹਨਾਂ ਕੈਮਰੇ ਤੇ ਕਹੀ।
ਵੀਰ, ਬੰਦੇ ਕਿੱਥੇ ਲਿਆਉਣੇ ਅਸੀਂ ਕਿਹਾ ਯਾਰ, ਕਿਤੇ ਡਾਕੂ ਐ ਸੀ, ਕਿਤੇ ਕਿਤੇ ਬਦਮਾਸ਼ ਹੈ ਕਿਤੇ ਯਾਰ। ਸਾਡਾ ਆਪਣਾ ਪਿੰਡ, ਅਸੀਂ ਰਹਿੰਦੇ ਹਾਂ ਉਰੇ।
ਬਰਸਾਤ ਪੈਂਦੀ ਹੈ ਜ਼ਿਆਦਾ, ਉੱਥੇ ਜਿਹੜੀਆਂ ਪਿੱਛੇ ਸਾਡੀਆਂ ਅੱਧੀਆਂ ਕੰਧਾਂ ਹੋਈਆਂ ਪਈਆਂ, ਹੇਠਾਂ ਨੂੰ ਤੋੜ ਕੇ ਜੀ ਕੰਧਾਂ, ਸਾਡੀਆਂ ਕੰਧਾਂ ਤੇ ਪਾਣੀ ਪਾ ਲਿਆ, ਤੇੜਾਂ ਆਈਆਂ ਪਈਆਂ ਜੀ। ਮੇਰੇ ਤਾਂ ਟੈਲਾਂ ਗਿਰਨੇ ਵਾਲੀਆਂ ਸਾਰੀਆਂ, ਮਕਾਨ ਮੇਰਾ ਗਿਰਨੇ ਵਾਲਾ ਜੀ ਸਾਰਾ।
ਅਨਮੋਲ ਗਗਨ ਮਾਨ ਵੋਟਾਂ ਲੈ ਗਈ ਆ, ਪਰ ਉਹ ਜਿੱਤ ਵੀ ਜ਼ਰੂਰ ਗਈ ਆ, ਪਰ ਉਹਨੇ ਮਗਰ ਆ ਕੇ ਮੁੜ ਕੇ ਇਹਨਾਂ ਦਾ ਕੋਈ ਵੀ ਦੇਖਿਆ ਨਹੀਂ ਹੈ।
ਅਨਮੋਲ ਗਗਨ ਮਾਨ ਦੇ ਦਫ਼ਤਰ 'ਚ ਗਏ ਆ, ਸਾਡੇ ਕੋਲ ਖੁਦ ਪ੍ਰੂਫ ਪਏ ਆ, WhatsApp ਦੀ ਚੈਟ ਪਈ ਹੈ ਕਿ ਅਸੀਂ ਬਹੁਤ ਜ਼ਿਆਦਾ ਬੋਲੇ ਆ ਇਹਨਾਂ।
ਕਹਿੰਦੇ ਕਿ ਇਹ ਭਰੋਸਾ ਕੁਝ ਦਿੰਦੇ ਆ ਕਿ ਆਸ਼ਵਾਸਨ?
ਹਾਂਜੀ, ਬਸ ਇਦਾਂ ਬੋਲ ਦਿੰਦੇ, ਨਹੀਂ ਜੀ ਤੁਹਾਡਾ ਕੰਮ ਹੋ ਜਾਏਗਾ, ਅਸੀਂ ਅੱਗੇ ਤੁਹਾਡੀ ਰੈਫਰ ਕਰਤੀ ਐਪਲੀਕੇਸ਼ਨ, ਇਦਾਂ ਬੋਲਦੇ ਆ, ਲੇਕਿਨ ਉਹ ਕੋਈ ਸੁਣਵਾਈ ਨਹੀਂ ਹੈਗੀ।
ਅਸੀਂ ਕਿਸੇ ਨੂੰ ਵੋਟ ਨਹੀਂ ਦੇਵਾਂਗੇ। ਠੇਕੇ ਵਾਸਤੇ ਅਸੀਂ ਧਰਨਾ ਵੀ ਲਾਇਆ, ਜਨਾਨੀਆਂ ਖੁਦ ਵੀ ਗਈਆਂ ਕਿ ਜਨਾਨੀ ਨੂੰ ਲੰਘਣਾ ਇੰਨਾ ਮੁਸ਼ਕਲ ਆ, ਕੁੜੀਆਂ ਦੇ ਹੱਥ ਮਾਰਦੇ ਨੇ ਉਹ, ਇੰਨਾ ਇੰਨਾ ਖੜ ਜਾਂਦੇ ਆ ਰਸਤਾ ਰੋਕ ਕੇ ਕਿ ਸਾਨੂੰ 4 ਫੁੱਟ ਜਗ੍ਹਾ ਵੀ ਛੱਡ ਨਹੀਂ ਸਕਦੇ। ਸਨੈਚਿੰਗ ਇੱਥੇ ਹੋ ਰਹੀ ਆ, ਤਾਂ ਫਿਰ ਅਸੀਂ ਅਨਮੋਲ ਗਗਨ ਮਾਨ ਦਾ ਕੀ ਅਚਾਰ ਪਾਉਣਾ?
ਰਾਤ ਨੂੰ ਆਵਾਜ਼ਾਂ ਬਹੁਤ ਜ਼ਿਆਦਾ ਆਉਂਦੀਆਂ ਨੇ।
ਜੇਸੀਬੀ ਪੂਰੀ ਚੱਲਦੀ ਹੈ।
ਅੱਧੀ ਅੱਧੀ ਰਾਤ ਨੂੰ ਟਿੱਪਰ ਆਉਂਦੇ ਆ ਇਹਨਾਂ ਦੀ ਰੇਤਾ ਬਜਰੀ ਖਾਲੀ ਕਰਨ ਵਾਸਤੇ। ਉਹ ਇੱਕਦਮ ਉਹਦੇ ਡਾਲੇ ਦੀ ਇੰਨੀ ਜ਼ਿਆਦਾ ਆਵਾਜ਼ ਆਉਂਦੀ, ਇਦਾਂ ਲੱਗਦਾ ਛੱਤ ਉੱਪਰ ਕੁਝ ਗਿਰ ਗਿਆ।
ਦਿਨ ਦਿਨ ਕੰਮ ਕਰਦੇ, ਰਾਤ ਨੂੰ ਕੋਈ ਨਹੀਂ ਕੰਮ ਕਰਦਾ ਉਰੇ।
ਉਹ ਕਹਿੰਦੇ ਅੱਧੀ ਰਾਤ ਨੂੰ ਜੇਸੀਬੀ ਚਲਾ ਦਿੰਦੇ, ਐਂ ਲੱਗਦਾ ਸਾਡੀ ਛੱਤ ਤੇ ਹੀ ਡਿੱਗ ਪਿਆ ਕੁਛ ਇਸ ਤਰ੍ਹਾਂ।
ਦਿਨ ਦਿਨ ਕੰਮ ਕਰਦੇ ਸੀ, ਰਾਤ ਨੂੰ ਕੋਈ ਕੰਮ ਨਹੀਂ ਕਰਦੇ। ਅਸੀਂ ਬੰਦੇ ਰੱਖੇ ਵੇ, 5 ਵਜੇ ਦੇ ਬਾਅਦ ਆਪਣੇ ਬੰਦੇ ਸਭ ਚਲੇ ਜਾਂਦੇ।
ਲਾਸਟ 'ਚ ਬਿਲਡਰ ਕੰਮ ਕਰ ਰਹੇ ਹੈ। ਹਾਂਜੀ, ਉਹ ਇੰਨੇ ਗੁੰਡਾਗਰਦੀ ਹੈ ਨਾ, ਮੁੰਡੇ ਆਉਂਦੇ ਆ, ਗੱਡੀਆਂ ਭਰ ਕੇ ਆਉਂਗੇ, ਉੱਚੀ ਸੀਟੀਆਂ ਮਾਰਨ ਲੱਗ ਜੂਗੇ।
ਹੁਣ ਅਸੀਂ ਪਾਕਿਸਤਾਨ ਥੋੜ੍ਹਾ ਜਾ ਕੇ ਕੰਮ ਕਰਨਾ, ਕਿੱਥੇ ਜਾ ਕੇ ਕੰਮ ਕਰੀਏ ਹੁਣ?
ਕਿਤੇ ਹੋਰ ਖੁੱਲੇ ਸ਼ਹਿਰ 'ਚ ਬਾਹਰ ਹੋ ਕੇ ਕਿਤੇ ਕੰਮ।
ਯਾਰ, ਆਪਣੇ ਆਪਣੇ ਘਰ ਦੀ ਜ਼ਮੀਨ ਛੱਡ ਕੇ ਅਸੀਂ ਬਾਹਰ ਕਿੱਥੇ ਚਲੀਏ?
ਰੇਤਾ ਬਜਰੀ ਸਾਰਾ ਫਲੈਟਾਂ ਦੇ ਵਿੱਚ ਆ ਰਿਹਾ। ਤੁਸੀਂ ਮੰਨ ਸਕਦੇ ਹੋ ਰਿਹਾਇਸ਼ੀ ਜਿਹੜੇ ਹੈਗੇ ਆ ਉਹ ਆਪਣੇ ਘਰ ਛੱਡਣ ਨੂੰ ਮਜਬੂਰ ਹੋ ਗਏ ਆ, ਲੇਕਿਨ ਉਹ ਕਹਿੰਦੇ ਕਹਿੰਦੇ ਅਸੀਂ ਨਹੀਂ ਛੱਡਣਾ।
ਸਾਰੇ ਗਟਰ ਹੋਲ ਸਾਰੇ ਸਾਡੇ ਖੁੱਲੇ ਪਏ ਆ ਜੀ। ਅਸੀਂ ਅਪਰੋਚ ਵੀ ਕੀਤਾ ਸੀ, ਉਹ ਕਹਿੰਦੇ ਜੀ ਤੁਸੀਂ ਸਾਨੂੰ ਉਹ ਜਿਹੜੇ ਕੰਸਟਰਕਸ਼ਨਸ ਕਰ ਰਹੇ ਆ, ਬਿਲਡਰ ਹੈਗੇ ਆ, ਵੀ ਉਹਨਾਂ ਦੇ ਖਿਲਾਫ ਸਾਨੂੰ ਲਿਖ ਕੇ ਦਿਓ। ਸਾਨੂੰ ਕਾਉਂਸਲਰ ਨੇ ਕਿਹਾ ਵੀ ਉਹਨਾਂ ਦੇ ਖਿਲਾਫ ਲਿਖ ਕੇ ਦਿਓ ਤਾਂ ਮੈਂ ਗਟਰ ਬੰਦ ਕਰਵਾਉਂਗਾ।
ਸਾਡੀਆਂ ਕੰਧਾਂ ਤੋੜੀ ਜਾਂਦੇ ਆ, ਸਿਰ ਸਾਡੇ ਰੇਤਾ ਪੈਂਦਾ, ਅੱਧੀ ਅੱਧੀ ਰਾਤ ਨੂੰ ਜੇਸੀਬੀ ਮਸ਼ੀਨਾਂ ਚਲਾਉਂਦੇ ਆ, ਸਾਡੇ ਬਜ਼ੁਰਗ ਬੱਚੇ ਤੰਗ ਹੋਏ ਪਏ ਆ। ਇਹਨਾਂ ਕੋਲ ਕੋਈ ਕਾਗਜ਼ ਹੀ ਹੈ ਨਹੀਂ, ਨਜਾਇਜ਼ ਹੀ ਚਲਾਈ ਫਿਰਦੇ ਕੰਮ।
ਵੀਰੇ, ਇਹਨਾਂ ਨੂੰ ਬੁਲਾ ਲਓ, ਕਾਗਜ਼ ਚੈੱਕ ਕਰ ਲਓ ਸਾਡੇ। ਸਾਡੇ ਕੋਲ ਕਾਗਜ਼ ਵੀ ਸਾਰੇ ਹੈਗੇ ਆ। ਅਸੀਂ ਪੱਕੇ ਪਹਿਲਾਂ ਫਿਰ ਮਾਲ ਲੈ ਕੇ ਆਉਂਦੇ ਆ। ਸਾਡੀਆਂ ਆਪਣੀਆਂ ਗੱਡੀਆਂ, ਸਾਡੀ ਆਪਣੀ ਜ਼ਮੀਨ ਹੈ, ਇਹ ਘਰ ਦੀ ਜ਼ਮੀਨ ਹੈ ਸਾਡੀ ਆਪਣੀ।
ਵਸੋਂ ਬਾਅਦ ਚ ਹੋਈ ਆ?
ਇਹ ਵੀਰ ਵਸੋਂ ਬਾਅਦ ਚ ਹੋਈ ਹੈ, ਤਾਂ ਵਸੋਂ 2-3 ਸਾਲ ਤੇ ਹੋਈ ਹੈ। ਠੀਕ ਹੈ ਜੀ, ਇਹ ਸਾਡੀ ਜੱਦੀ ਜ਼ਮੀਨ ਹੈ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਕਿਹਾ ਗਿਆ ਕਿ ਪੰਜਾਬ ਨੂੰ ਨਜਾਇਜ਼ ਮਾਈਨਿੰਗ ਵਾਲਿਆਂ ਨੇ ਖਾ ਲਿਆ, ਨਜਾਇਜ਼ ਮਾਈਨਿੰਗ ਦਰਿਆ ਖਾ ਗਈ, ਨਜਾਇਜ਼ ਮਾਈਨਿੰਗ ਦੇ ਨਾਲ ਬਹੁਤ ਨੁਕਸਾਨ ਹੋਏ ਪੰਜਾਬ ਨੂੰ। ਪਰ ਹੁਣ ਦਰਿਆਵਾਂ ਤੋਂ ਹਟ ਕੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਵੀ ਅਜਿਹਾ ਹੀ ਦੇਖਣ ਨੂੰ ਮਿਲ ਰਿਹਾ, ਜਿੱਥੇ ਇਹਨਾਂ ਦਾ ਕਹਿਣਾ ਹੈ, ਇੱਥੋਂ ਦੇ ਵਾਸੀਆਂ ਦਾ ਕਹਿਣਾ ਹੈ ਕਿ ਨਜਾਇਜ਼ ਅਨਅਪਰੂਵਡ ਕ੍ਰਸ਼ਰ ਮਾਈਨਿੰਗ ਸਾਈਟਸ ਚਲਾਈਆਂ ਜਾ ਰਹੀਆਂ ਨੇ, ਉਹ ਵੀ ਰੈਜ਼ੀਡੈਂਸ਼ੀਅਲ ਇਲਾਕੇ ਦੇ ਵਿੱਚ, ਜਿੱਥੇ ਲੋਕਾਂ ਦੇ ਘਰ ਨੇ ਉੱਥੇ ਰੇਤਾ ਬਜਰੀ ਕੱਢਿਆ ਜਾ ਰਿਹਾ, ਸਾਰੀ ਸਾਰੀ ਰਾਤ ਮਸ਼ੀਨਾਂ ਚੱਲਦੀਆਂ ਨੇ। ਇਹਨਾਂ ਨੂੰ ਕਿਸ ਨੇ ਅਪਰੂਵਲ ਦਿੱਤੀ? ਕੀ ਇਹਨਾਂ ਦੇ ਕੋਲ ਕੋਈ ਕਾਗਜ਼ ਨੇ? ਤੇ ਉੱਤੋਂ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ ਲੋਕਾਂ ਨੂੰ। ਗੱਲਬਾਤ ਕਰਾਂਗੇ, ਸਾਡੇ ਨਾਲ ਲੋਕ ਨੇ, ਇੱਥੋਂ ਦੇ ਵਸਨੀਕ ਨੇ ਸੁਸਾਇਟੀ ਦੇ, ਜੋ ਇਕੱਠੇ ਹੋਏ ਨੇ, ਜਿਨ੍ਹਾਂ ਨੇ ਪਹਿਲਾਂ ਵਿਰੋਧ ਕੀਤਾ, ਜਿਨ੍ਹਾਂ ਨੇ ਕਈ ਅਫਸਰਾਂ ਤੱਕ ਪਹੁੰਚ ਕੀਤੀ, ਪਰ ਕਿਸੇ ਨੇ ਉਹਨਾਂ ਦੀ ਸੁਣਵਾਈ ਨਹੀਂ ਕੀਤੀ। ਤਾਂ ਗੱਲਬਾਤ ਕਰਾਂਗੇ, ਜਾਣਾਂਗੇ ਸਾਰਾ ਮਸਲਾ ਕੀ ਹੈ। ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸ ਦਿਓ ਜੀ ਤੇ ਕਿੱਥੇ ਰਹਿੰਦੇ ਹੋ, ਉਹ ਥਾਂ ਦਾ ਨਾਮ।
ਮੇਰਾ ਨਾਮ ਸੁਰਿੰਦਰਪਾਲ ਕੌਰ ਆ। ਅਸੀਂ ਦਸ਼ਮੇਸ਼ ਨਗਰ 'ਚ ਰਹਿੰਦੇ ਹਾਂ, ਝੁੰਗੀਆਂ ਰੋਡ ਤੇ। ਜਿੰਨਾ ਇੱਥੇ ਨਜਾਇਜ਼ ਕੰਮ ਚੱਲ ਰਿਹਾ, ਅਸੀਂ ਬਹੁਤ ਦੇਰ ਤੋਂ ਇਹ ਮੁੱਦਾ ਚੱਕਿਆ ਹੋਇਆ ਤੇ ਨਾ ਕੋਈ ਸਾਡੀ ਸੁਣਵਾਈ ਹੋ ਰਹੀ ਆ। SDM ਤੱਕ, EO ਤੱਕ, ਸਭ ਤੱਕ ਪਹੁੰਚ ਕਰ ਚੁੱਕੇ ਆ, ਪਰ
ਇਹ ਕਦੋਂ ਤੋਂ ਸ਼ੁਰੂ, ਕਦੋਂ ਤੋਂ ਹੋਇਆ ਜੀ ਇਹ ਜਿਹੜੀ ਸਾਈਟ ਆ ਕ੍ਰਸ਼ਿੰਗ ਜਿਹੜੀ ਸਾਈਟ?
ਇਹਨੂੰ 4-5 ਸਾਲ ਹੋ ਗਏ ਸਰ, ਤੇ ਜਿੰਨੇ ਗਟਰ ਨੇ ਉਹ ਵੀ ਖੁੱਲੇ ਪਏ ਨੇ, ਉਹਨਾਂ ਦਾ ਵੀ ਹੀ ਸਾਡਾ ਦਿੱਤਾ ਹੋਇਆ ਸੀ, ਪਰ ਇਹਨਾਂ ਨੇ ਇੰਨਾ ਮਤਲਬ ਹਨੇਰਗਰਦੀ ਠਾਲੀ ਹੋਈ ਆ। ਅਨਮੋਲ ਗਗਨਮਾਨ ਦੇ ਰਾਜ ਦੇ ਵਿੱਚ ਇਹ ਕੁਝ ਹੋ ਰਿਹਾ। ਅਨਮੋਲ ਗਗਨਮਾਨ ਵੋਟਾਂ ਲੈ ਗਈ ਆ, ਪਰ ਉਹ ਜਿੱਤ ਵੀ ਜ਼ਰੂਰ ਗਈ ਆ, ਪਰ ਉਹਨੇ ਮਗਰ ਆ ਕੇ ਮੁੜ ਕੇ ਇਹਨਾਂ ਦਾ ਕੋਈ ਵੀ ਦੇਖਿਆ ਨਹੀਂ ਹੈ ਵੀ ਵਲੰਟੀਅਰ ਕੀ ਕਰਦੇ ਆ, ਕੀ ਨਹੀਂ ਕਰਦੇ ਆ। ਉਹਨੇ ਇੱਕ ਵਾਰੀ ਵੀ ਝੁੰਗੀਆਂ ਰੋਡ ਤੇ ਉੱਪਰ ਕਦੇ ਵੀ ਆ ਕੇ ਵਿਜ਼ਿਟ ਨਹੀਂ ਕੀਤਾ।
ਜੀ, ਇਹ ਰਿਹਾਇਸ਼ੀ ਇਲਾਕਾ, ਤਾਂ ਤੁਸੀਂ ਇਹਨਾਂ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ? ਇਹਨਾਂ ਨੂੰ ਸਵਾਲ ਨਹੀਂ ਪੁੱਛੇ ਕਿ ਤੁਹਾਡੇ ਕੋਲ ਅਪਰੂਵਲ ਹੈ, ਕਾਗਜ਼ ਹੈ, ਤੁਹਾਨੂੰ ਕਿਵੇਂ ਰਿਹਾਇਸ਼ੀ ਇਲਾਕੇ ਦੇ ਵਿੱਚ ਕ੍ਰਸ਼ਿੰਗ ਸਾਈਟ ਕਿਵੇਂ ਮਿਲੀ?
ਨਹੀਂ, ਇਹ ਗਲਤ ਬੋਲਿਆ ਜਾਂਦਾ। ਜਿਹਦੇ ਨਾਲ ਵੀ ਗੱਲ ਕਰਦੇ ਆ ਉਹ ਗਲਤ ਬੋਲਦੇ ਆ, ਠੀਕ ਆ ਨਾ? ਵੀ ਅਸੀਂ ਇੱਥੋਂ ਬਹੁਤ ਜ਼ਿਆਦਾ ਤੰਗ ਹੋ ਚੁੱਕੇ ਆ। ਜਿਹੜੇ ਘਰਾਂ ਦੇ ਵੀ ਨੇ, ਘਰਾਂ ਦੇ ਗਟਰ ਵਾਲੇ ਵੀ ਸਾਨੂੰ ਗਲਤ ਬੋਲਦੇ ਨੇ। ਜੇ ਅਸੀਂ ਅਫਸਰਾਂ ਤੱਕ ਪਹੁੰਚ ਕਰਦੇ ਆ ਤਾਂ ਅਫਸਰ ਵੀ ਸਾਡੀ ਸੁਣਵਾਈ ਨਹੀਂ ਕਰਦੇ।
ਯਾਨੀ ਕਿ ਇਹਨਾਂ ਦੇ ਜਿਹੜੇ ਟਰੱਕ ਆਉਂਦੇ ਆ ਉਹਨਾਂ ਨੇ ਨੁਕਸਾਨ ਕੀਤਾ ਗਟਰਾਂ ਵਗੈਰਾ ਦਾ?
ਹਾਂਜੀ, ਅੱਗੇ ਇਹਨਾਂ ਨੇ ਕਲੋਨੀਆਂ ਕੱਟ ਦਿੱਤੀਆਂ ਨੇ। ਕਲੋਨੀਆਂ ਕੱਟ ਕੇ ਇਹ ਅਸੀਂ ਬੜੀ ਮੁਸ਼ਕਲ ਨਾਲ ਸੜਕ ਬਣਾਈ ਆ, ਤੇ ਟਿੱਪਰਾਂ ਦਾ ਇੰਨਾ ਕੁ ਬੋਲਬਾਲਾ ਹੋਇਆ ਹੋਇਆ ਵੀ ਜਿੰਨਾ ਤੁਸੀਂ ਕਹਿ ਸਕਦੇ ਹੋ। ਤੇ ਜੇ ਇਹਨਾਂ ਦੀਆਂ ਨਕਸ਼ੇ ਪਾਸ ਹੁੰਦੇ ਨੇ ਤਾਂ ਹੀ ਇਹ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਟਿੱਪਰ ਚੱਲਦੇ ਨੇ, ਠੀਕ ਹੈ ਨਾ? ਕਿਸੇ ਦਾ ਬੱਚਾ ਮਰ ਗਿਆ ਜਾਂ ਕੁਝ ਵੀ ਹੋ ਗਿਆ, ਫੇਰ ਗਵਰਨਮੈਂਟ ਕਿਉਂ ਖੜੀ ਹੋ ਜਾਂਦੀ ਆ? ਹੁਣ ਕਿਉਂ ਨਹੀਂ ਖੜੀ ਹੁੰਦੀ? ਜੇ ਟਿੱਪਰ ਅਸੀਂ ਬੰਦ ਕਰਦੇ ਆ ਤਾਂ ਮੁੰਡਿਆਂ ਗੱਡੀਆਂ ਭਰ ਕੇ ਆ ਕੇ ਸਾਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਨੇ।
ਹੋਇਆ ਇਹ ਜਿਹਾ
ਇਹ ਹੋਇਆ, ਹੋਇਆ, ਇਹ ਗਵਾਹ ਖੜੇ ਨੇ।
ਕਦੋਂ ਦੀ ਗੱਲ ਹੈ?
ਹੋਏ ਆਹ 14 ਅਗਸਤ ਦੀ ਗੱਲ ਹੈ। ਬਕਾਇਦਾ ਪੰਜ ਗੱਡੀ ਭਰ ਕੇ ਆਈਆਂ ਉਰੇ ਹੈ ਨਾ, ਟਿੱਪਰ ਉਹਦੀ ਮੁੰਡਿਆਂ ਦੀਆਂ, ਬਦਮਾਸ਼ ਦੀਆਂ, ਸਾਡੀ ਕੋਠੀ ਦੇ ਬਿਲਕੁਲ ਮੂਹਰੇ ਸਾਹਮਣੇ ਖੜ ਕੇ ਗਾਲਾਂ ਕੱਢ ਕੇ ਗਈਆਂ। ਕੋਈ ਲੇਡੀਜ਼ ਨਹੀਂ ਨਿਕਲੀ, ਕੋਈ ਬਾਹਰ ਨਹੀਂ ਕੋਈ ਨਿਕਲਿਆ ਹੈਗਾ। ਹਾਂਜੀ, ਡਰ ਦਾ ਮਾਰਾ।
ਕਾਰਨ ਕੀ ਤੁਸੀਂ ਰੋਕਦੇ ਹੋ ਇਹਨਾਂ ਨੂੰ?
ਅਸੀਂ ਰੋਕਿਆ ਸੀ ਟਿੱਪਰਾਂ ਨੂੰ। ਟਿੱਪਰ ਅੱਗੇ ਜਾਂਦੇ ਸਾਡੀ ਗਲੀ 'ਚ ਹੈ ਨਾ, ਤਾਂ ਛੋਟੀ ਗਲੀ ਹੈ, ਫੁੱਟ ਹੈ 11 ਫੁੱਟ ਦੀ ਗਲੀ ਸਾਡੀ ਹੈ ਨਾ, ਟਿੱਪਰ ਲੰਘਦੇ ਬੜੇ ਬੜੇ ਹੈ ਨਾ, ਬੜਾ ਨੁਕਸਾਨ ਕਰਦੇ ਆ।
ਤਾਂ ਕੀ ਉਹਨਾਂ ਦੀ ਸ਼ਬਦਾਵਲੀ ਕੀ ਸੀ, ਕੀ ਕਹਿੰਦੇ ਕੀ ਸੀ ਉਹ?
ਗੰਦੀ ਗਾਲਾਂ ਕੱਢਦੇ ਆ। ਹਾਂਜੀ।
ਧਮਕੀਆਂ ਦੇਣੀ ਆਏ ਸੀ ਯਾਨੀ ਕਿ। ਤਾਂ ਇਹ ਕਦੋਂ ਤੋਂ ਇਹ ਸਾਰਾ ਕੁਝ ਚੱਲ ਰਿਹਾ? ਹੋਰ ਪਰਿਵਾਰਾਂ ਨੇ ਵੀ ਫੇਸ ਕੀਤਾ ਹੋਊਗਾ। ਸਤਿ ਸ਼੍ਰੀ ਅਕਾਲ ਜੀ।
ਸਾਡਾ ਤਾਂ ਜੀ ਜਮੇ ਬਿਲਕੁਲ ਪਿੱਛੇ ਹੈਗਾ ਜੀ, ਦਸ਼ਮੇਸ਼ ਨਗਰ 'ਚ। ਰਾਤ ਨੂੰ ਖੜਕਾ ਬੜਾ ਹੁੰਦਾ ਜੀ, ਕਦੀ ਬਜਰੀ ਕਦੀ ਰੇਤਾ। ਇਹਨਾਂ ਨੂੰ ਹੱਥ ਵੀ ਜੋੜਦੇ ਪਰ ਇਹ ਸਮਝਦੇ ਨਹੀਂ ਹੈ।
ਪੂਰੀ ਪੂਰੀ ਰਾਤ ਚੱਲਦਾ ਕੰਮ?
ਤੀਜੀ ਵਾਰੀ ਇਹਨਾਂ ਨੂੰ ਚੁਕਾਇਆ ਜੀ, ਤੀਜੀ ਵਾਰੀ ਇਹਨਾਂ ਨੇ ਅੱਡਾ ਲਾਇਆ। ਹੁਣ ਇਹ ਸਮਝਦੇ ਨਹੀਂ ਕੁਛ ਵੀ ਰੇਤਾ।
ਮੈਨੂੰ ਤਾਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜੀ, ਮੈਨੂੰ ਤਾਂ ਇਹਨਾਂ ਨੇ ਮਾਰਨ ਦੀਆਂ ਵੀ ਧੱਕੀ ਦੇ ਦਿੱਤੀਆਂ, ਕਹਿੰਦਾ ਤੈਨੂੰ ਛੱਡਦੇ ਨਹੀਂ, ਕਹਿੰਦਾ ਇੱਥੇ ਤੱਕ, ਕਹਿੰਦਾ ਲਿਆਓ ਬੈਲਟ ਨਾਲ ਚੱਕ ਕੇ, ਕਹਿੰਦਾ ਇਹਨੂੰ ਕਰੀਏ ਸਿੱਧਾ। ਸਾਡੇ ਬਿਲਕੁਲ ਸਮਾਨ ਹੈ ਲਾ ਗਿਆ ਜੀ।
ਤੇ ਤੁਸੀਂ ਪੁਲਿਸ 'ਚ ਕੋਈ ਸ਼ਿਕਾਇਤ ਕੀਤੀ ਜਾਂ ਅਫਸਰਾਂ?
ਅਸੀਂ ਕਿਹਾ ਕੋਈ ਨਹੀਂ ਸੁਣਦਾ ਉਰੇ, ਕੋਈ ਸਾਡੀ ਸੁਣਦਾ ਨਹੀਂ ਜੀ।
ਜੀ।
ਐਪਲੀਕੇਸ਼ਨ
ਜ਼ਿਆਦਾ ਐਪਲੀਕੇਸ਼ਨ ਮਾਈਨਿੰਗ ਆਫੀਸਰ ਨੂੰ ਦਿੱਤੀ ਹੈ, ਈਓ ਨੂੰ ਦਿੱਤੀ ਹੈ, ਐਸਡੀਐਮ ਨੂੰ ਦਿੱਤੀ ਹੈ, ਹਰ ਕਿਤੇ ਐਪਲੀਕੇਸ਼ਨ ਦਿੱਤੀ ਹੈ, ਪਰ ਕੋਈ ਸੁਣਵਾਈ ਨਹੀਂ ਹੈ। ਹਾਂਜੀ, ਅਨਮੋਲ ਗਗਨ ਮਾਨ ਦੇ ਦਫ਼ਤਰ 'ਚ ਗਏ ਆ, ਸਾਡੇ ਕੋਲ ਖੁਦ ਪ੍ਰੂਫ ਪਏ ਆ, WhatsApp ਦੀ ਚੈਟ ਪਈ ਹੈ ਕਿ ਅਸੀਂ ਬਹੁਤ ਜ਼ਿਆਦਾ ਬੋਲੇ ਆ ਇਹਨਾਂ।
ਕਹਿੰਦੇ ਕਿ ਇਹ ਭਰੋਸਾ ਕੁਝ ਦਿੰਦੇ ਆ ਕਿ ਆਸ਼ਵਾਸਨ ਦਿੰਦੇ ਆ?
ਹਾਂਜੀ, ਬਸ ਇੱਦਾਂ ਬੋਲ ਦਿੰਦੇ, ਨਹੀਂ ਜੀ ਤੁਹਾਡਾ ਕੰਮ ਹੋ ਜਾਏਗਾ, ਅਸੀਂ ਅੱਗੇ ਤੁਹਾਡੀ ਰੈਫਰ ਕਰਤੀ ਐਪਲੀਕੇਸ਼ਨ, ਇੱਦਾਂ ਬੋਲਦੇ ਆ, ਲੇਕਿਨ ਉਹ ਕੋਈ ਸੁਣਵਾਈ ਨਹੀਂ ਹੈਗੀ ਆ। ਇਹਨਾਂ ਕੋਲ ਜਾਂਦੇ ਹਾਂ, ਅਸੀਂ ਖੁਦ ਰਿਕੁਐਸਟ, ਪਰਸਨਲੀ ਰਿਕੁਐਸਟ ਵੀ ਕਰਕੇ ਆਏ ਆ ਕਿ ਭਾਜੀ ਸਾਨੂੰ ਇੱਥੇ ਤਕਲੀਫ ਹੋ ਰਹੀ ਹੈ। ਕਹਿੰਦੇ ਤੁਸੀਂ ਤਕਲੀਫ ਦੱਸੋ ਸਾਨੂੰ ਕੀ ਹੋ ਰਹੀ ਹੈ। ਕਹਿੰਦੇ ਅਸੀਂ ਦੱਸਿਆ ਕਿ ਸਾਨੂੰ ਨੋਇਜ਼ ਪੋਲਿਊਸ਼ਨ ਦੀ ਪ੍ਰੋਬਲਮ ਹੈਗੀ ਹੈ, ਸਾਨੂੰ ਪੋਲਿਊਸ਼ਨ, ਰੇਤਾ ਬਜਰੀ ਸਾਰਾ ਫਲੈਟਾਂ ਦੇ ਵਿੱਚ ਆ ਰਿਹਾ। ਤੁਸੀਂ ਮੰਨ ਸਕਦੇ ਹੋ ਰਿਹਾਇਸ਼ੀ ਜਿਹੜੇ ਹੈਗੇ ਆ ਉਹ ਆਪਣੇ ਘਰ ਛੱਡਣ ਨੂੰ ਮਜਬੂਰ ਹੋ ਗਏ ਆ, ਲੇਕਿਨ ਉਹ ਕਹਿੰਦੇ ਅਸੀਂ ਨਹੀਂ ਛੱਡਣਾ।
ਜਿਵੇਂ ਤੁਸੀਂ ਦੱਸ ਰਹੇ ਸੀ ਕਿ ਤਿੰਨ ਵਾਰ ਚਕਵਾਇਆ ਵੀ ਆ ਪਹਿਲਾਂ, ਤਾਂ ਉਦੋਂ ਕੌਣ ਆਇਆ ਸੀ ਬੰਦ ਕਰਵਾਉਣ?
ਹਾਂਜੀ। ਨਹੀਂ, ਇਹ ਉਹ ਇਹਨਾਂ ਨੂੰ ਪਤਾ।
ਉਦੋਂ ਕਿਹੜੇ, ਜਦੋਂ ਪਹਿਲਾਂ ਬੰਦ ਹੋਇਆ, ਇਹ ਕਹਿੰਦੇ ਵੀ ਪਹਿਲਾਂ, ਤਾਂ ਉਦੋਂ ਕੌਣ ਬੰਦ ਕਰਵਾਉਣ ਆਇਆ?
ਇਹਨਾਂ ਨੇ ਆਪਣੇ ਆਪ ਹੀ ਚੱਕ ਲਿਆ ਤੇ ਜੀ, ਕਹਿਣ ਦੀ ਕੋਈ ਲੋੜ ਨਹੀਂ ਪਿੱਛ ਨੂੰ। ਬਾਕੀ ਇਹ ਵੀ ਖੜੇ ਤੇ ਜੀ ਆਪਣਾ, ਇਹ ਗਏ ਤੇ ਉਹਨਾਂ ਦੇ ਘਰ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਮਹੇਸ਼ ਕੁਮਾਰ ਹੈ ਜੀ।
ਇੱਥੋਂ ਦੇ ਰਿਹਾਇਸ਼ੀ?
ਹਾਂ, ਬਿਲਕੁਲ ਇੱਕਦਮ ਬੈਕ ਸਾਈਡ ਮੇ ਰਹਿੰਦਾ ਇਹਨਾਂ ਦੇ ਮਾਈਨਿੰਗ ਹਾਲ ਉਹਦੇ ਪਿੱਛੇ ਹੀ।
ਤੇ ਇਹ ਜਿਵੇਂ ਦੱਸ ਰਹੇ ਆ ਵੀ ਪਹਿਲਾਂ ਚੱਕਿਆ ਵੀ ਗਿਆ ਸੀ, ਉਦੋਂ ਕੋਈ ਅਫਸਰਾਂ ਨੇ ਵਿੱਚ ਦਖਲ ਦਿੱਤਾ ਸੀ ਜਾਂ ਕਿਵੇਂ ਚੱਕ ਗਏ ਸੀ ਇਹ ਆਪ ਬੰਦ ਕਰ?
ਨਹੀਂ, ਮੈਂ ਇਹ ਨਹੀਂ ਕਹਿ ਸਕਦਾ ਕਿ ਅਫਸਰਾਂ ਨੇ ਕੀਤਾ। ਮੈਂ ਤਾਂ ਜਿਹੜਾ ਇਨਕਾ ਮਾਲਿਕ ਹੈਗਾ, ਜਿਹੜੀ ਜ਼ਮੀਨ ਦੇ ਵਿੱਚ ਰਹਿ ਰਿਹਾ ਹੈ, ਮੈਂ ਤਾਂ ਉਹਨੂੰ ਕਿਹਾ ਸੀਗਾ ਤੇ 3 ਦਿਨ ਮਗਰੋਂ ਫਿਰ ਮਤਲਬ ਉਹਨਾਂ ਤੇ ਖਾਲੀ ਕਰਾ ਲਿਆ ਸੀਗਾ, ਲੇਕਿਨ ਫਿਰ ਆ ਗਏ ਬੰਦੇ ਹੋਰ, ਨੈਕਸਟ ਟਾਈਮ ਹੋਰ ਆ ਗਏ।
ਪਰ ਉਹ ਮਾਲਕ ਅਕਸਰ ਮਾਲਕ ਦੀ ਸਹਿਮਤੀ ਦੇ ਨਾਲ ਹੀ ਇਹਨਾਂ ਨੂੰ ਜਗ੍ਹਾ ਮਿਲੀ ਆ, ਮਾਲਕ ਦੀ ਸਹਿਮਤੀ ਤੋਂ।
ਮਾਲਿਕ ਦੀ ਸਹਿਮਤੀ ਨਾਲ ਹੀ ਮਿਲੀ ਹੈ। ਉਹ ਤਾਂ ਉਹਨਾਂ ਨੇ ਉਸ ਵੇਲੇ ਮਤਲਬ ਇਹ ਸਾਨੂੰ ਚੁੱਪ ਕਰਾਉਣ ਨੂੰ ਉਹਨਾਂ ਤੇ ਖਾਲੀ ਕਰਾ ਲਿਆ। ਉਸ ਵੇਲੇ ਮਾਨ ਸਰਕਾਰ ਆਈ ਸੀਗੀ, ਇਹ ਵੀ ਕਹਿ ਰਹੇ ਸੀਗੇ, ਸੱਦਾ ਦੇ ਰਹੇ ਸੀਗੇ ਬਈ ਮਤਲਬ ਇਸੀ ਮਾਈਨਿੰਗ ਖਤਮ ਕਰਾ ਦੇਂਗੇ, ਇਹ ਕਰਾ ਦੇਂਗੇ, ਉਹ ਕਰਾ ਦੇਂਗੇ। ਤਾਂ ਉਨਕੇ ਡਰ ਕੇ ਮਾਰੇ ਨਾ ਇਹਨਾਂ ਨੇ ਮਤਲਬ ਖਾਲੀ ਕਰ ਲਿਆ। ਮੇਰੇ ਕਹਿਣ ਨਾਲ ਨਹੀਂ, ਉਨਕੇ ਡਰ ਕੇ ਮਾਰੇ, ਮਾਨ ਸਾਹਿਬ ਕੇ ਡਰ ਕੇ।
ਹੁਣ ਅਨਮੋਲ ਗਗਨ ਮਾਨ ਕੋਲ ਗਏ ਹੋ ਤੇ ਹੁਣ ਨਹੀਂ ਕੋਈ ਕਾਰਵਾਈ
ਹੁਣ ਕੋਈ ਕੁਛ ਨਹੀਂ ਪੁੱਛਦਾ, ਹੁਣ ਨਹੀਂ ਮੰਨਦੇ ਉਹ।
ਜਿਹੜੇ ਆਪਣੇ ਇੱਥੋਂ ਦੇ ਵਿਧਾਇਕ ਨੇ ਗਗਨ ਮਾਨ ਹੋਣੀ, ਉਹ ਮੰਤਰੀ ਵੀ ਨੇ, ਕੈਬਨਿਟ 'ਚ ਵੀ ਨੇ, ਉਹਨਾਂ ਨੇ ਕੋਈ ਇਸ ਦੀ ਮਤਲਬ ਸਾਰ ਨਹੀਂ ਲਈ ਵੀ ਕਿ ਇਹਨਾਂ ਕੋਲ ਕੋਈ ਕਾਗਜ਼ ਪੱਤਰ ਹੈਗੇ ਵੀ, ਇਹਨਾਂ ਨੂੰ ਸਵਾਲ ਵੀ ਕੀਤੇ ਕਿਸੇ ਨੇ ਕਿ ਨਹੀਂ ਕੀਤੇ ਅੱਜ ਤੱਕ?
ਕੋਈ ਨਹੀਂ ਕੀਤਾ ਜੀ, ਅਸੀਂ ਕੋਈ ਸਵਾਲ ਨਹੀਂ ਜੀ ਕੀਤਾ। ਬਾਕੀ ਮੈਡਮ ਜੀ ਨੂੰ ਪਤਾ ਹੈ, ਜਾ ਕੇ ਆਏ ਜੀ ਕਈਆਂ ਕੋਲ।
ਉਹ ਵੀ ਕੋਈ ਉਹ ਨਹੀਂ ਕਰਦੇ ਆ, ਅੱਗੇ ਤੋਂ ਕੋਈ ਰਿਪਲਾਈ ਨਹੀਂ ਦਿੰਦੇ। ਇਹ ਕਹਿੰਦੇ ਕਿ ਜੀ ਅਸੀਂ ਪਾਣੀ ਸਿੱਟ ਦਿੰਦੇ ਆ, ਜੇ ਤੁਹਾਡੇ ਘਰੇ ਮਿੱਟੀ ਆਉਂਦੀ ਆ। ਅਸੀਂ ਡੇਲੀ ਪਾਈਪਾਂ ਨਾਲ ਪਾਣੀ ਸਿੱਟਦੇ ਆ, ਛਿੜਕਾਅ ਕਰਦੇ ਆ। ਅਸੀਂ ਇਹਨਾਂ ਨੂੰ ਇਹ ਵੀ ਕਿਹਾ ਕਿ ਸਾਨੂੰ ਕੱਲੀ ਰੇਤੇ ਦੀ ਪ੍ਰੋਬਲਮ ਥੋੜ੍ਹੇ ਨਾ ਹੈਗੀ ਹੈ ਕਿ ਘਰਾਂ ਦੇ ਵਿੱਚ ਰੇਤਾ ਵੜ ਰਿਹਾ ਵਾ ਜਿਹੜਾ ਤੁਸੀਂ। ਹਾਂਜੀ, ਰਾਤ ਨੂੰ ਆਵਾਜ਼ਾਂ ਬਹੁਤ ਜ਼ਿਆਦਾ ਆਉਂਦੀਆਂ ਨੇ, ਜੇਸੀਬੀ ਚੱਲਦੀ।
ਜੇਸੀਬੀ ਪੂਰੀ ਚੱਲਦੀ ਹੈ।
ਅੱਧੀ ਅੱਧੀ ਰਾਤ ਨੂੰ ਟਿੱਪਰ ਆਉਂਦੇ ਆ ਇਹਨਾਂ ਦੀ ਰੇਤਾ ਬਜਰੀ ਖਾਲੀ ਕਰਨ ਵਾਸਤੇ। ਉਹ ਇੱਕਦਮ ਉਹਦੇ ਡਾਲੇ ਦੀ ਇੰਨੀ ਜ਼ਿਆਦਾ ਆਵਾਜ਼ ਆਉਂਦੀ, ਇੱਦਾਂ ਲੱਗਦਾ ਛੱਤ ਉੱਪਰ ਕੁਝ ਗਿਰ ਗਿਆ। ਇੰਨਾ ਰਾਤ ਸੁੱਤੇ ਪਏ ਹੁੰਦੇ, ਇੱਕਦਮ ਡਰ ਜਾਂਦੇ, ਨਿਆਣੇ ਡਰ ਜਾਂਦੇ, ਉੱਠ ਜਾਂਦੇ ਆ, ਇੰਨੀ ਤੇਜ਼ ਆਵਾਜ਼ ਆਉਂਦੀ ਹੈ। ਮਿੱਟੀ ਨਾਲੋਂ ਜ਼ਿਆਦਾ ਸਾਨੂੰ ਉਹ ਆਵਾਜ਼ ਦੀ ਦਿੱਕਤ ਹੈਗੀ ਹੈ। ਮਿੱਟੀ ਦੀ ਦਿੱਕਤ ਜਿਹੜੀ ਹੈਗੀ ਹੈ ਉਹ ਤਾਂ ਹੈਗੀ ਹੈਗੀ ਹੈ, ਪਰ ਆਵਾਜ਼ ਇੰਨੀ ਜ਼ਿਆਦਾ ਡਿਸਟਰਬ ਕਰਦੀ ਰਾਤ ਨੂੰ ਸੁੱਤੇ ਹੋਏ। ਇੱਕ ਤਾਂ ਹੋਵੇ ਨਾ ਦਿਨ ਦਿਨ ਦਾ ਕੰਮ ਚੱਲ ਰਿਹਾ ਉਹਨਾਂ ਦਾ, ਚਲੋ ਅਸੀਂ ਕੰਮ 'ਤੇ ਚਲੇ ਗਏ, ਦਿਨ ਉਹਨਾਂ ਚੱਲੀ ਜਾਂਦਾ। ਰਾਤ ਨੂੰ ਇਹਨਾਂ ਦੇ ਕਦੇ 3 ਵਜੇ ਆ ਰਿਹਾ ਕੋਈ ਟਿੱਪਰ ਆ ਰਿਹਾ, ਕਦੇ ਕਦੇ 12 ਵਜੇ ਆ ਰਿਹਾ। ਤਕਰੀਬਨ ਸਾਰੀ ਰਾਤ ਨਾ ਦਿਨ ਚੈਨ ਹੈ ਨਾ ਰਾਤ ਨੂੰ ਚੈਨ ਹੈ। ਬਹੁਤ ਜ਼ਿਆਦਾ ਡਿਸਟਰਬ ਹੈ।
ਘਰਾਂ ਦੇ ਵਿੱਚ ਬਜ਼ੁਰਗ ਵੀ ਨੇ, ਬੱਚੇ ਵੀ ਨੇ, ਕਈਆਂ ਨੂੰ ਬਿਮਾਰੀਆਂ ਵੀ ਹੁੰਦੀਆਂ, ਤਾਂ ਰਾਤ ਦੀ ਨੀਂਦ।
ਹਾਂ, ਬਿਲਕੁਲ ਬਿਲਕੁਲ, ਬਹੁਤ ਦਿੱਕਤ ਹੋਈ ਵੀ ਹੈ। ਤਾਂ ਹੀ ਕਰਕੇ ਅਸੀਂ ਅਫਸਰਾਂ ਤੱਕ ਵੀ ਪਹੁੰਚ ਕੀਤੀ, ਪਰ ਕੋਈ ਸੁਣਵਾਈ ਨਹੀਂ ਹੋਈ। ਬਸ ਉਸੇ ਇਹੀ ਕਸ਼ਟ ਭੋਗੀ ਜਾ ਰਹੇ ਹਾਂ ਅਸੀਂ ਤਾਂ। ਹਾਂਜੀ।
ਤੇ ਕਿਤੇ ਐਂ ਤਾਂ ਨਹੀਂ ਸਮਝ ਆਉਂਦਾ ਵੀ ਅਫਸਰਾਂ ਤੱਕ ਇਹਨਾਂ ਦੀ ਪਹੁੰਚ ਹੋਵੇਗੀ, ਕਿਉਂਕਿ ਸੁਣਵਾਈ ਤਾਂ ਨਹੀਂ ਹੁੰਦੀ, ਸ਼ਾਇਦ ਇਹ ਕਾਰਨ ਰਹੇ।
ਆ ਵੀ ਹੋ ਸਕਦਾ ਹੈ। ਅਸੀਂ ਜਿਹੜਾ ਇੱਥੇ ਜਗ੍ਹਾ ਦੇ ਮਾਲਕ ਹੈ ਉਹਨੂੰ ਵੀ ਜਾ ਕੇ ਮਿਲੇ ਹਾਂ ਅਤੇ ਉਹਨਾਂ ਨੇ ਇੱਕ ਵਾਰੀ ਸਾਨੂੰ ਥੋੜ੍ਹਾ ਬਸ ਗੋਲੀ ਪਾਤੀ ਕਿ ਇਹਨਾਂ ਨੂੰ ਜਗ੍ਹਾ, ਜਦ ਤੱਕ ਜਗ੍ਹਾ ਦਾ ਅਰੇਂਜ ਨਹੀਂ ਹੁੰਦਾ ਉਦੋਂ ਤੱਕ ਤੁਸੀਂ ਇਹਨਾਂ ਨਾਲ ਐਡਜਸਟਮੈਂਟ ਕਰੋ ਅਤੇ ਫਿਰ ਅਸੀਂ ਇਹਨਾਂ ਨੂੰ ਦੂਸਰੀ ਜਗ੍ਹਾ ਸ਼ਿਫਟ ਕਰਦੇ ਹਾਂ, ਪਰ ਅੱਜ ਤੱਕ ਤਾਂ ਕੁਛ ਨਹੀਂ ਹੋਇਆ।
ਅੱਛਾ, 6-6 ਮਹੀਨੇ ਕਰਦੇ ਆ, ਮਤਲਬ 5 ਸਾਲ ਲੱਗ
ਬਰਸਾਤ ਵਾਲੇ ਦਿਨ ਜੀ, ਬਰਸਾਤ ਪੈਂਦੀ ਹੈ ਜ਼ਿਆਦਾ, ਉੱਥੇ ਜਿਹੜੀਆਂ ਪਿੱਛੇ ਸਾਡੀਆਂ ਅੱਧੀਆਂ ਕੰਧਾਂ ਹੋਈਆਂ ਪਈਆਂ, ਹੇਠਾਂ ਨੂੰ ਤੋੜ ਕੇ ਜੀ ਕੰਧਾਂ, ਸਾਡੀਆਂ ਕੰਧਾਂ 'ਤੇ ਪਾਣੀ ਪਾ ਲਿਆ, ਬ੍ਰੇਕ ਆਈਆਂ ਪਈਆਂ ਦੁਬਾਰਾ, ਤੇੜਾਂ ਆਈਆਂ ਪਈਆਂ ਜੀ।
ਤਰੇੜਾਂ ਆਈਆਂ।
ਮੇਰੀਆਂ ਤਾਂ ਟਾਈਲਾਂ ਗਿਰਨੇ ਵਾਲੀਆਂ ਸਾਰੀਆਂ, ਮਕਾਨ ਮੇਰਾ ਗਿਰਨੇ ਵਾਲਾ ਜੀ ਸਾਰਾ। ਬਾਕੀ ਫਿਰ ਦਬ ਕੇ ਅੱਛਾ ਰਾਤ ਨੂੰ ਕਿਆ ਕਰਦੇ ਆ, ਇਕੱਠੇ ਕਰਦੇ ਆ ਕਬਾੜ, ਸਾਡੀ ਕੰਧ ਦੇ ਪਿੱਛੇ ਗੇਰ ਦਿੰਦੇ ਆ, ਸਾਈਡਾਂ 'ਤੇ ਗੇਰ ਦਿੰਦੇ ਆ ਜੀ। ਅਸੀਂ ਤਾਂ ਬਹੁਤ ਤੰਗ ਆ ਜੀ, ਬਹੁਤ ਮੁਸ਼ਕ ਮਾਰ ਰਿਹਾ ਹਰ।
ਕਿਹਾ, ਪਰ ਕੋਈ ਅਸਰ ਨਹੀਂ ਹੋਇਆ ਜੀ। ਇਹਨਾਂ ਨੇ ਆਪਰੇਸ਼ਨ ਕਰਾਇਆ ਸੀ ਅੱਖ ਦਾ। ਮੈਂ ਕਿਹਾ ਵੀ ਨਾ ਚਲਾਇਆ ਕਰੋ, ਕੋਈ ਨਹੀਂ ਸੁਣਦਾ ਹੈਗਾ। ਅਸੀਂ ਤਾਂ ਬਿਲਕੁਲ ਹੀ ਨੇੜੇ, ਰਾਤ ਨੂੰ ਐ ਲੱਗਦਾ ਸਾਨੂੰ ਤਾਂ ਸੁੱਤੇ ਪਿਆਂ ਨੂੰ ਸਾਡੇ ਉੱਪਰ ਹੀ ਗੱਡੀ ਗਿਰ ਗਈ ਆ ਕੇ ਰੇਤੇ ਦੀ, ਨਾ ਦਿਨ ਚ ਨਾ ਰਾਤ।
ਤਾਂ ਹੁਣ ਵੋਟਾਂ ਦਾ ਟਾਈਮ ਵੀ ਆ, ਹੁਣ ਤੋਂ ਆਮ ਆਦਮੀ ਪਾਰਟੀ ਵਾਲੇ, ਕਾਂਗਰਸ, ਅਕਾਲੀ ਸਾਰੇ ਫੇਰ ਵੀ ਆ ਸਕਦੇ ਆ, ਤਾਂ ਉਹਨਾਂ ਨੂੰ ਹੁਣ ਕੋਈ ਜਵਾਬ ਦਿਓਗੇ?
ਵੀ ਵੋਟ ਨਹੀਂ ਦਵਾਂਗੇ ਅਸੀਂ, ਕਿਸੇ ਨੂੰ ਵੋਟ ਨਹੀਂ ਦਵਾਂਗੇ। ਠੇਕੇ ਵਾਸਤੇ ਅਸੀਂ ਧਰਨਾ ਵੀ ਲਾਇਆ, ਜਨਾਨੀਆਂ ਖੁਦ ਵੀ ਗਈਆਂ, ਪਰ ਠੇਕੇ ਵਾਲਿਆਂ ਨੇ ਇਹਨਾਂ ਦੇ ਕਿ ਜਨਾਨੀ ਨੂੰ ਲੰਘਣਾ ਇੰਨਾ ਮੁਸ਼ਕਲ ਆ, ਕੁੜੀਆਂ ਦੇ ਹੱਥ ਮਾਰਦੇ ਨੇ ਉਹ ਕਿ ਅਸੀਂ ਜਨਾਨੀ ਨਹੀਂ, ਜਿਹੜੇ ਠੇਕੇ ਦੇ ਉੱਪਰ ਪੀਂਦੇ ਨੇ ਇੰਨਾ ਇੰਨਾ ਖੜ ਜਾਂਦੇ ਆ ਰਸਤਾ ਰੋਕ ਕੇ ਕਿ ਸਾਨੂੰ 4 ਫੁੱਟ ਜਗ੍ਹਾ ਵੀ ਛੱਡ ਨਹੀਂ ਸਕਦੇ।
ਲੇਬਰ ਹੈ ਇਹਨਾਂ ਦੀ? ਸ਼ਰਾਬ,
ਤੁਸੀਂ ਇਹ ਬੋਰਡ ਦੇਖੋ ਪਹਿਲਾਂ, ਬੋਰਡ ਜਗ੍ਹਾ ਜਗ੍ਹਾ ਲਾਏ ਹੋਏ ਨੇ, ਸਿਰੇ ਤੋਂ ਸਿਰੇ ਤੱਕ ਦੇਖ ਕੇ ਆਓ ਕਿ ਇੱਕ ਜਨਾਨੀ ਨੂੰ ਲੰਘਣ ਵਾਸਤੇ ਕਿੰਨਾ ਠੇਕਾ ਇੱਥੋਂ ਚੁਕਵਾਇਆ ਜਾਵੇ। 4 ਦਿਨ ਪਹਿਲਾਂ ਨਾਲ ਬੈਟਰੀਆਂ ਦੀ ਦੁਕਾਨ ਆ, ਨਹੀਂ ਮੈਨੂੰ ਤਾਂ ਤੁਸੀਂ ਪੁੱਛ ਸਕਦੇ ਹੋ, ਉਹਦਾ 2.5 ਲੱਖ ਦਾ ਨੁਕਸਾਨ ਹੋਇਆ, ਸਨੈਚਿੰਗ ਇੱਥੇ ਹੋ ਰਹੀ ਆ। ਤਾਂ ਫਿਰ ਅਸੀਂ ਅਨਮੋਲ ਗਗਨ ਮਾਨ ਦਾ ਕੀ ਅਚਾਰ ਪਾਉਣਾ?
ਉਹ ਵੀ ਇੱਕ ਮਹਿਲਾ ਨੇ, ਮਹਿਲਾ ਸੁਰੱਖਿਆ ਦੀ ਗੱਲ ਸਮਝੇ ਨਹੀਂ ਤੁਸੀਂ? ਇਹ ਮੰਗ ਦਿੱਤੀ ਆ ਉਹਨਾਂ ਨੂੰ?
ਠੀਕ ਆ ਨਾ, ਅਸੀਂ ਉਹਨੂੰ ਇਸ ਵਾਸਤੇ ਚੁਣਿਆ ਸੀ ਕਿ ਸਾਡੀਆਂ ਮੁਸ਼ਕਲਾਂ ਸੋਲਵ ਕਰੂਗੀ, ਪਰ ਉਹਨੇ ਕੀ ਕੀਤਾ? ਕੋਈ ਆਵੇ, ਬਾਦਲ ਆ ਜੇ, ਕਾਂਗਰਸ ਆ ਜੇ, ਅਸੀਂ ਕਿਸੇ ਨੂੰ ਵੋਟ ਨਹੀਂ ਦਵਾਂਗੇ। ਜਿੰਨੇ ਵੀ ਖੜੇ ਨੇ ਘਰ ਵੀ ਸਾਰੇ, ਅਸੀਂ ਵੋਟ ਨਹੀਂ ਪਾਵਾਂਗੇ ਜਦ ਤੱਕ ਸਾਡਾ ਸੋਲਿਊਸ਼ਨ ਨਹੀਂ ਕੀਤਾ ਜਾਂਦਾ, ਸਾਡਾ ਲਾਂਘਾ ਨਹੀਂ ਪੂਰਾ ਕੀਤਾ ਜਾਂਦਾ। ਸਾਨੂੰ ਲੰਘਣਾ ਔਖਾ ਹੋਇਆ ਪਿਆ, ਜਨਾਨੀਆਂ ਕੁੜੀਆਂ ਕਿੱਥੇ ਨੂੰ ਲੰਘਣਗੀਆਂ? ਸ਼ਾਮ ਵੇਲੇ ਤੁਸੀਂ ਲੰਘ ਨਹੀਂ ਸਕਦੇ, ਕੱਲੀ ਜਨਾਨੀ ਨਹੀਂ ਲੰਘ ਸਕਦੀ ਠੇਕੇ ਦੇ ਕੋਲ ਨੂੰ।
ਬਦਸਲੂਕੀ ਕੀਤੀ ਜਾਂਦੀ,
ਬਦਸਲੂਕੀ ਕੀਤੀ ਜਾਂਦੀ ਆ, ਕੁੜੀਆਂ ਦੇ ਪਿੱਛੇ ਹੱਥ ਮਾਰਿਆ ਜਾਂਦਾ।
ਕਈ ਲੇਡੀਜ਼ ਨੇ ਚੈਨਾਂ ਤੋੜ ਲੀਆਂ ਜੀ ਉਰੇ ਦਿਨ ਦੇ ਵਿੱਚ।
ਲੁੱਟ ਖੋਹ ਵੀ ਹੋ ਰਹੀ ਆ,
ਪ੍ਰਾਪਰਟੀ ਡੀਲਰ ਜਿੰਨੇ ਵੀ ਇੱਥੇ ਗੱਡੀਆਂ ਲੈ ਕੇ ਆਉਂਦੇ ਆ, ਸਾਨੂੰ ਆਪ ਕਹਿੰਦੇ ਆ, ਕਹਿੰਦੇ ਇਹ ਸੜਕਾਂ ਤਾਂ ਅਸੀਂ ਬਣਾਈਆਂ, ਅਸੀਂ ਪੱਟ ਵੀ ਦੇਣੀਆਂ, ਫਲਾਣਾ ਕਰਨਾ, ਢਿਮਕਾ ਕਰਨਾ, ਬਹੁਤ ਕੁਝ ਬੋਲਦੇ।
ਧੌਂਸ ਜਮਾਉਂਦੇ ਆ ਇਸ ਤਰੀਕੇ ਦੀ। ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਅਮਰਿੰਦਰ ਸਿੰਘ ਹੈ ਜੀ।
ਤੁਸੀਂ ਕੀ ਜੌਬ ਕਰਦੇ ਹੋ?
ਮੈਂ ਮੈਡੀਕਲ ਫੀਲਡ 'ਚ ਹਾਂ ਜੀ।
ਇੱਥੇ ਇਹ ਜੋ ਸਮੱਸਿਆਵਾਂ ਦੱਸ ਰਹੇ ਨੇ, ਤੁਸੀਂ ਵੀ ਸਾਹਮਣਾ ਕੀਤਾ, ਇੱਥੇ ਦੇਖਿਆ ਇਹ ਸਾਰਾ ਕੁਝ ਹੁੰਦਾ?
ਬਿਲਕੁਲ ਕਰ ਰਹੇ ਹਾਂ ਜੀ, ਸਮੱਸਿਆਵਾਂ ਆ ਰਹੀਆਂ ਜੀ। ਅਸੀਂ ਭਾਈ ਸਾਹਿਬ ਖੜ੍ਹੇ ਹਾਂ, ਅਸੀਂ ਥੋੜ੍ਹੇ ਦਿਨ ਪਹਿਲਾਂ ਅਪਰੋਚ ਵੀ ਕੀਤਾ ਸੀ, ਸਾਰੇ ਗਟਰ ਹੋਲ ਸਾਰੇ ਸਾਡੇ ਖੁੱਲ੍ਹੇ ਪਏ ਆ ਜੀ। ਅਸੀਂ ਅਪਰੋਚ ਵੀ ਕੀਤਾ ਸੀ, ਉਹ ਕਹਿੰਦੇ ਜੀ ਤੁਸੀਂ ਸਾਨੂੰ ਉਹ ਜਿਹੜੇ ਕੰਸਟਰਕਸ਼ਨਸ ਕਰ ਰਹੇ ਆ, ਬਿਲਡਰ ਹੈਗੇ ਆ, ਵੀ ਉਹਨਾਂ ਦੇ ਖਿਲਾਫ ਸਾਨੂੰ ਲਿਖ ਕੇ ਦਿਓ। ਸਾਨੂੰ ਕੌਂਸਲਰ ਨੇ ਕਿਹਾ ਵੀ ਉਹਨਾਂ ਦੇ ਖਿਲਾਫ ਲਿਖ ਕੇ ਦਿਓ ਤਾਂ ਮੈਂ ਗਟਰ ਬੰਦ ਕਰਵਾਊਂਗਾ। ਵੀ ਉਹਨਾਂ ਦਾ ਕੀ ਫਰਜ਼ ਹੈ ਜੀ ਫਿਰ ਇਹਦੇ ਲਈ? ਗਟਰ ਬੰਦ ਕਰਨਾ ਉਹਨਾਂ ਦਾ ਕੰਮ ਹੈ ਜਾਂ ਬਿਲਡਰਾਂ ਦਾ ਕੰਮ ਹੈ ਜੀ?
ਨਾਲੇ ਕਹਿੰਦੇ ਹੋ ਬਿਲਡਰ ਤਾਂ ਖੁਦ ਧੌਂਸ ਜਮਾ ਰਹੇ ਆ ਵੀ ਅਸੀਂ ਸੜਕਾਂ ਬਣਾਈਆਂ, ਅਸੀਂ ਰਹਿੰਦੀਆਂ ਵੀ ਪੱਟ।
ਹਾਂਜੀ, ਵਹਾਂ ਪੂਰਾ ਪੂਰਾ ਦਬਕਾ ਮਾਰ ਕੇ ਗਏ ਜੀ, 10-15 ਬੰਦੇ ਆ ਗਏ ਇੱਥੇ ਕੋਨੇ ਤੇ ਖੜ ਕੇ ਜੀ।
ਕਿਹੜੇ ਕਿਹੜੇ ਬਿਲਡਰ ਨੇ, ਕੋਈ ਕਿਸੇ ਦਾ ਨਾਂ ਚੇਤੇ ਆ?
ਸਾਨੂੰ ਯਾਦ ਨਹੀਂ ਜੀ।
ਬਿਲਡਰ ਨਾਮ ਨਹੀਂ ਪਤਾ ਹੈਗਾ ਵੀ ਨਾਮ ਉਹਨਾਂ ਦਾ ਕਿਆ ਹੈ। ਲਾਸਟ 'ਚ ਬਿਲਡਰ ਕੰਮ ਕਰ ਰਹੇ ਹੈ। ਹਾਂਜੀ, ਉਹ ਇੰਨੇ ਗੁੰਡਾਗਰਦੀ ਹੈ ਨਾ, ਮੁੰਡੇ ਆਉਂਦੇ ਹੈ, ਗੱਡੀਆਂ ਭਰ ਕੇ ਆਉਂਗੇ, ਉੱਚੀ ਸੀਟੀਆਂ ਮਾਰਨ ਲੱਗ ਜੂਗੇ। ਜੇ ਅਸੀਂ ਆਪਣੇ ਆਦਮੀਆਂ ਨੂੰ ਕਹੋਗੇ ਲੜਾਈ ਪਊਗੀ, ਠੀਕ ਹੈ ਕਿ ਨਹੀਂ? ਇਸ ਕਰਕੇ ਕਹਿਣਾ ਬੰਦੇ ਕਰਦੇ ਆ।
ਬੱਚੇ ਪਾਲਣੇ ਆ ਰਾਜੇ, ਬੱਚੇ ਕੰਮ ਕਰਦੇ ਆ ਰਾਤਾਂ ਨੂੰ, ਬੱਚੇ ਰਾਤਾਂ ਨੂੰ ਕੰਮ ਕਰਦੇ ਆ।
ਹਾਂਜੀ,
ਇਹੋ ਜਿਹਿਆਂ ਦਾ ਕੀ ਆ ਗੁੰਡਿਆਂ ਦਾ? ਅੱਜ ਕੱਲ੍ਹ ਕੀ ਕੁਛ ਨਹੀਂ ਹੋ ਰਿਹਾ ਸਾਰਿਆਂ ਦੇ ਕੋਲੇ, ਸਾਨੂੰ ਪਤਾ ਵੀ ਇਹਦੇ ਕੋਲੇ ਕੀ ਚੀਜ਼ ਆ। ਬੰਦਾ ਮਾਰ ਕੇ ਲੰਘ ਜਾਂਦੇ ਆ। ਇਹਨਾਂ ਦੀ ਰਾਜ ਦੇ ਵਿੱਚ ਤਾਂ ਬੰਦੇ ਮਿੰਟ ਮਿੰਟ ਤਾਂ ਬੰਦੇ ਮਰ ਰਹੇ ਨੇ।
ਠੀਕ ਹੈ ਨਾ? ਘਰਾਂ 'ਚ ਚੋਰੀਆਂ ਹੋ ਰਹੀਆਂ, ਗੇਟ ਤੁਸੀਂ ਖੁੱਲ੍ਹਾ ਨਹੀਂ ਛੱਡ ਸਕਦੇ। ਤੁਸੀਂ ਜਾ ਕੇ ਕਿਤੇ ਇੱਕ ਵਾਰੀ ਵਿਜ਼ਿਟ ਤਾਂ ਕਰੋ, ਗਲੀਆਂ 'ਚ ਵਿਜ਼ਿਟ ਕਰੋ, ਤੁਹਾਨੂੰ ਪਤਾ ਲੱਗ ਜੂਗਾ।
ਜ਼ਰੂਰ ਜਾਵਾਂਗੇ ਜੀ ਤੇ ਕ੍ਰਸ਼ਰ ਵਾਲਿਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਫਿਲਹਾਲ ਜਿਹੜਾ ਆਮ ਆਦਮੀ ਪਾਰਟੀ ਤੋਂ ਵਿਧਾਇਕ ਮੰਤਰੀ ਅਨਮੋਲ ਗਗਨ ਮਾਨ ਜ਼ਰੂਰ ਇਹ ਦੇਖ ਸੁਣ ਲੈਣ, ਕਿਉਂਕਿ ਉਹਨਾਂ ਦੀ ਰਿਹਾਇਸ਼ ਵੀ ਇੱਥੋਂ ਬਹੁਤੀ ਦੂਰ ਨਹੀਂ ਕਿ ਉਹਨਾਂ ਦੀ ਨਜ਼ਰ ਇਹ ਮਸਲਾ ਨਾ ਪੈ ਰਿਹਾ ਹੋਵੇ। ਅਫਸਰਾਂ ਤੱਕ, ਈਵਨ ਮੁੱਖ ਮੰਤਰੀ ਦੇ ਦਫ਼ਤਰ ਤੱਕ ਵੀ ਸ਼ਿਕਾਇਤਾਂ ਗਈਆਂ। ਤਾਂ ਦੇਖਣਾ ਹੋਵੇਗਾ ਕਿ ਅੱਗੇ ਕੋਈ ਸੁਣਵਾਈ ਹੁੰਦੀ ਆ, ਕੀ ਉਹਨਾਂ ਕ੍ਰਸ਼ਰ ਵਾਲਿਆਂ ਕੋਲ ਕੋਈ ਅਪਰੂਵਲ ਹੈਗੇ ਨੇ, ਕਾਗਜ਼ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਖਰੜ ਦੇ ਵਿੱਚ ਜਿੱਥੇ ਸ਼ਿਕਾਇਤ ਕੀਤੀ ਗਈ ਸੀ ਰਿਹਾਇਸ਼ੀਆਂ ਵੱਲੋਂ, ਉੱਥੇ ਜਿਹੜੀ ਸਾਈਟ ਆ ਜਿੱਥੇ ਰੇਤਾ ਬਜਰੀ ਪਿਆ ਤੁਸੀਂ ਦੇਖ ਸਕਦੇ ਹੋ, ਜਿੱਥੇ ਉਹਨਾਂ ਦਾ ਕਹਿਣਾ ਕਿ ਜੀਸੀਬੀ ਮਸ਼ੀਨਾਂ ਚੱਲਦੀਆਂ ਸਾਰੀ ਸਾਰੀ ਰਾਤ। ਤੇ ਜਿਨ੍ਹਾਂ ਦਾ ਇਹ ਕੰਮ ਆ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਪੱਖ ਜਾਣਦੇ ਹਾਂ ਕਿ ਕੀ ਉਹਨਾਂ ਕੋਲ ਕੋਈ ਕਾਗਜ਼ ਹੈਗੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਇਹ ਤਾਂ ਨਜਾਇਜ਼ ਸਾਈਟ ਆ, ਇਹ ਅਗਾਂਹ ਕਿਰਾਏ ਤੇ ਦਿੱਤੀ ਵੀ ਆ, ਅੱਧੀ ਅੱਧੀ ਰਾਤ ਨੂੰ ਮਸ਼ੀਨਾਂ ਚੱਲਦੀਆਂ, ਸਾਡੇ ਘਰ ਤੋੜੇ ਜਾ ਰਹੇ ਆ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਂ ਤੁਹਾਡਾ?
ਕੁਲਵਿੰਦਰ ਸਿੰਘ ਹੈ ਵੀਰੇ।
ਜੀ ਬਾਈ, ਆ ਜਿੰਨੇ ਤੁਸੀਂ ਦੇਖ ਰਹੇ ਹੋ ਆਸੇ-ਪਾਸੇ ਘਰ ਹੈ, ਇਹ ਰਿਹਾਇਸ਼ੀ ਇਲਾਕਾ, ਸ਼ਹਿਰਦਾਰੀ ਆ, ਇਹਦੇ ਵਿੱਚ ਤੁਸੀਂ ਲਿਆ ਕੇ ਜੀਸੀਬੀ ਚਲਾਤੀ, ਟਰੈਕਟਰ ਟਰਾਲੀ ਮਸ਼ੀਨਾਂ, ਉਹ ਕਹਿੰਦੇ ਵੀ ਸਾਡੀਆਂ ਕੰਧਾਂ ਤੋੜੀ ਜਾਂਦੇ ਆ, ਸਿਰ ਸਾਡੇ ਰੇਤਾ ਪੈਂਦਾ, ਅੱਧੀ ਅੱਧੀ ਰਾਤ ਨੂੰ ਜੀਸੀਬੀ ਮਸ਼ੀਨਾਂ ਚਲਾਉਂਦੇ ਆ, ਸਾਡੇ ਬਜ਼ੁਰਗ ਬੱਚੇ ਤੰਗ ਹੋਏ ਪਏ ਆ। ਇਹਨਾਂ ਕੋਲ ਕੋਈ ਕਾਗਜ਼ ਹੀ ਹੈ ਨਹੀਂ, ਨਜਾਇਜ਼ ਹੀ ਚਲਾਈ ਫਿਰਦੇ ਕੰਮ।
ਵੀਰੇ, ਇਹਨਾਂ ਨੂੰ ਬੁਲਾ ਲਓ, ਕਾਗਜ਼ ਚੈੱਕ ਕਰ ਲਓ ਸਾਡੇ ਕੋਲ ਕਾਗਜ਼ ਵੀ ਸਾਰੇ ਹੈਗੇ ਆ। ਅਸੀਂ ਪੱਕੇ ਬਿੱਲਾਂ ਪਰ ਮਾਲ ਲੈ ਕੇ ਆਉਂਦੇ ਆ, ਸਾਡੀਆਂ ਆਪਣੀਆਂ ਗੱਡੀਆਂ, ਸਾਡੀ ਆਪਣੀ ਜ਼ਮੀਨ ਹੈ, ਇਹ ਘਰ ਦੀ ਜ਼ਮੀਨ ਹੈ ਸਾਡੀ ਆਪਣੀ।
ਤੁਹਾਡੀ ਜ਼ਮੀਨ ਆ, ਉਹ ਕਹਿੰਦੇ ਵੀ ਅਗਾਂਹ ਕਿਰਾਏ ਤੇ ਦਿੱਤੀ ਵੀ ਆ
ਕੋਈ ਕਿਰਾਏ ਤੇ ਜ਼ਮੀਨ ਨਹੀਂ ਹੈਗੀ, ਸਾਡੀ ਆਪਣੀ ਜ਼ਮੀਨ, ਘਰ ਦੀ ਜ਼ਮੀਨ ਹੈ ਵੀਰੇ। ਇਹ ਬਾਅਦ ਚ ਬਣੇ, ਸਾਰੇ ਮਕਾਨ ਬਾਅਦ ਚ ਬਣੇ ਆ, ਸਾਡੇ ਕੋਲ ਜੱਦੀ ਜ਼ਮੀਨ ਹੈ ਵੀਰੇ। ਸਾਡੀ ਜੱਦੀ ਜ਼ਮੀਨ ਦੇ ਕਾਗਜ਼ ਚੈੱਕ ਕਰ ਲਓ ਅੱਗੇ, ਠੀਕ ਹੈ। ਸਾਡੀ ਆਪਣੀ ਜ਼ਮੀਨ ਹੈ, ਇਹ ਘਰ ਦੀ ਜ਼ਮੀਨ ਹੈ। ਆਪਣੀ ਗੱਡੀਆਂ ਮਾਲ ਲੈ ਕੇ ਆਉਂਦੀਆਂ ਪੱਕੇ ਬਿੱਲ ਦੇ ਸਾਡੇ ਕੋਲ ਆਪਣੇ, ਠੀਕ ਹੈ। ਸਾਡਾ GST number ਆਪਣਾ ਲਿਆ ਵਾ, ਠੀਕ ਹੈ। ਆਪਣਾ ਪੱਕਾ ਡੰਪ ਆ ਵੀਰੇ, ਰਜਿਸਟਰ ਡੰਪ ਆ ਵੀਰੇ ਆਪਣਾ।
ਪਰ ਉਹਨਾਂ ਨੇ ਸਵਾਲ ਇਹ ਪਾਉਂਦੇ ਆ ਨਾ ਕਿ ਕੀ ਰਿਹਾਇਸ਼ੀ ਇਲਾਕੇ ਦੇ ਵਿੱਚ ਇਹੋ ਜਿਹਾ ਕੰਮ ਹੋ ਸਕਦਾ?
ਵੀਰੇ, ਰਿਹਾਇਸ਼ੀ ਇਲਾਕੇ ਮਾ ਤਾਂ ਅਸੀਂ ਪਹਿਲਾਂ ਹੀ ਬੈਠੇ ਵੀਰੇ ਆਪਣੀ, ਹੁਣ ਅਸੀਂ ਜ਼ਮੀਨ ਆਪਣੀ ਵੇਚ ਦਈਏ, ਅਸੀਂ ਆਪਣੇ ਘਰ-ਬਾਰ ਛੱਡ ਕੇ ਚਲੇ ਜਾਈਏ ਉਰੇ ਤੇ?
ਇਹ ਬੱਸੋਂ ਬਾਅਦ ਚ ਹੋਈ ਆ।
ਇਹ ਵੀਰ ਬਸੋਂ ਬਾਅਦ ਚ ਹੋਈ ਹੈ, ਤਾਂ ਬਸੋਂ 2-3 ਸਾਲ ਤੇ ਹੋਈ ਹੈ, ਠੀਕ ਹੈ ਜੀ। ਇਹ ਸਾਡੀ ਜੱਦੀ ਜ਼ਮੀਨ ਹੈ, ਠੀਕ ਹੈ ਜੀ। ਅਸੀਂ ਕਿੱਥੇ ਜਾਈਏ ਫਿਰ, ਅਸੀਂ ਜ਼ਮੀਨ ਵੇਚ ਦਈਏ?
ਅੱਛਾ, ਤੁਸੀਂ ਇਹ ਕੰਮ ਕਦੋਂ ਦਾ ਕਰ ਰਹੇ ਹੋ ਇਸ ਥਾਂ ਉੱਤੇ?
ਇਹ ਹੋ ਗਏ ਵੀਰ ਸਾਨੂੰ 11-12 ਸਾਲ ਹੋ ਗਏ।
11-12 ਸਾਲ ਹੋ ਗਏ। ਤਾਂ ਉਦੋਂ ਯਾਨੀ ਕਿ ਆਸੇ-ਪਾਸੇ ਕਲੋਨੀਆਂ ਸੀ?
ਕੁਛ ਨਹੀਂ ਜਾਏਗਾ ਵੀਰੇ, ਕੁਛ ਨਹੀਂ ਜਾਏਗਾ ਉਰੇ, ਬਿਲਕੁਲ ਖਾਲੀ ਦਾ ਮਾਲ, ਹਰ ਇੱਧਰ ਇੱਧਰ ਸਭ ਖਾਲੀ ਹੈ ਵੀਰੇ, ਕੋਈ ਮਾਲ ਨਹੀਂ ਜਾਏਗਾ ਉਰੇ।
ਤੇ ਹੁਣ ਜ਼ਾਹਰ ਤੌਰ ਤੇ ਉਹਨਾਂ ਦਾ ਕਹਿਣਾ ਕਿ ਅਸੀਂ ਕੰਮ ਖਾਸੇ ਚਿਰ ਤੋਂ ਕਰ ਰਹੇ ਹਾਂ ਤੇ ਜ਼ਮੀਨ ਉਹਨਾਂ ਦੀ ਆਪਦੀ ਆ, ਉਦੋਂ ਇਹ ਇਲਾਕਾ ਰਿਹਾਇਸ਼ੀ ਵੀ ਨਹੀਂ ਹੁੰਦਾ ਸੀ। ਪਰ ਫਿਰ ਇਹ ਕਲੋਨੀਆਂ ਜੇ ਅਪਰੂਵਡ ਹੋਈਆਂ ਤਾਂ ਇਲਾਕਾ ਤਾਂ ਰਿਹਾਇਸ਼ੀ ਕਰਾਰਿਆ ਗਿਆ ਹੋਊ।
ਵੀਰੇ, ਇਹ ਤਾਂ ਬੰਦੇ ਬਾਹਰ ਦੇ ਆਏ ਆ, ਇਹਨਾਂ ਨੂੰ ਡੀਲਰਾਂ ਨਾਲ ਬਣਾਈਆਂ, ਇਹ ਬਣਾ ਕੇ ਵੇਚ ਗਏ। ਇਹਨਾਂ ਨੇ ਦੇਖਿਆ ਨਹੀਂ ਹੈਗਾ ਵੀ ਇੱਧਰ ਪਹਿਲਾਂ ਕਿਆ ਹੋ ਰਿਹਾ ਨਹੀਂ ਹੈਗਾ। ਇਹਨਾਂ ਨੂੰ ਚਾਹੀਦਾ ਤਾਂ ਪਹਿਲਾਂ ਵੀ ਇੱਧਰ ਦੇਖੋ ਪਿੱਛੇ, ਸਾਡੀ ਤਾਂ ਆਪਣੀ ਜੱਦੀ ਜ਼ਮੀਨ ਹੈ ਵੀਰੇ, ਠੀਕ ਹੈ, ਹੁਣ ਅਸੀਂ ਇਹ ਜ਼ਮੀਨ ਛੱਡ ਕੇ ਚਲੀਏ ਜੀ ਆਪ ਕਿਤੇ?
ਯਾਨੀ ਕਿ ਇੱਕ ਤਰੀਕੇ ਇਹ
ਅਸੀਂ ਆਪਣੀ ਜ਼ਮੀਨ ਹੈ, ਅਸੀਂ ਦਿਨ ਦਿਨ ਕੰਮ ਕਰਦੇ, ਰਾਤ ਨੂੰ ਕੋਈ ਨਹੀਂ ਕੰਮ ਕਰਦਾ ਉਰੇ। ਦਿਨ ਦਿਨ ਕੰਮ
ਉਹ ਕਹਿੰਦੇ ਅੱਧੀ ਰਾਤ ਨੂੰ ਜੇਸੀਬੀ ਚਲਾ ਦਿੰਦੇ, ਐਂ ਲੱਗਦਾ ਸਾਡੀ ਛੱਤ ਤੇ ਹੀ ਡਿੱਗ ਪਿਆ ਕੁਛ। ਇਸ ਤਾਂ
ਵੀਰੇ, ਦਿਨ ਦਿਨ ਕੰਮ ਕਰਦੇ ਸੀ, ਰਾਤ ਨੂੰ ਕੋਈ ਕੰਮ ਨਹੀਂ ਕਰਦੇ। ਅਸੀਂ ਬੰਦੇ ਰੱਖੇ ਵੇ, 5 ਵਜੇ ਦੇ ਬਾਅਦ ਆਪਣੇ ਬੰਦੇ ਸਭ ਚਲੇ ਜਾਂਦੇ।
ਦੇਖ ਸਕਦੇ ਹਾਂ ਅਸੀਂ ਕਿਸੇ ਦਿਨ ਰਾਤ ਨੂੰ ਆ ਕੇ।
ਰਾਤ ਨੂੰ ਜਾਂ ਮਰਜ਼ੀ ਆ ਕੇ ਚੈੱਕ ਕਰ ਲਓ, 5 ਵਜੇ ਦੇ ਬਾਅਦ ਸਭ ਚਲੇ ਜਾਂਦੇ। ਸਵੇਰੇ 8 ਵਜੇ ਮੁੰਡੇ ਆਉਂਦੇ ਕੰਮ ਪਰ, ਸ਼ਾਮ ਨੂੰ 5 ਵਜੇ ਛੁੱਟੀ ਕਰਕੇ ਚਲੇ ਜਾਂਦੇ ਸਾਰੇ ਮੁੰਡੇ।
ਪਰ ਉਹਨਾਂ ਨੇ ਇੱਕ ਜਣੇ ਨੇ ਨਹੀਂ, 10 ਜਣਿਆਂ ਨੇ ਇਹ ਬਿਆਨ ਦਿੱਤਾ, ਕੋਈ ਤਾਂ ਸੱਚ ਹੋਊਗਾ। ਤੁਸੀਂ ਚਲਾਉਂਦੇ ਹੀ ਹੋਵੋਗੇ ਰਾਤ ਨੂੰ ਮਸ਼ੀਨਾਂ।
ਵੀਰੇ, ਇਹਦੇ ਲੱਗਦੇ ਸਾਡੇ ਨਾਲ ਉੱਪਰ ਦੇ ਉੱਪਰ ਲਿਫਾਫੇ ਗਿਰੀ ਜਾਂਦੇ ਇੱਧਰ। ਉਹ ਅਸੀਂ ਨਾ ਅੱਜ ਤੱਕ ਨਹੀਂ ਕਿਹਾ, ਜਿੰਨਾ ਵੀ ਕੂੜਾ ਹੁੰਦਾ ਸਾਰੇ ਇੱਧਰ ਮਾਰਦੇ ਆ। ਹੁਣ ਕਿ ਸਾਡੀ ਘਰ 'ਚ ਕੋਈ ਕੂੜਾ ਗਿਰਦਾ, ਅਸੀਂ ਇਹਨਾਂ ਨੂੰ ਕਦੇ ਨਹੀਂ ਕਹਿੰਦੇ ਵੀ ਕੂੜਾ ਗਿਰਦੇ ਆ। ਬੋਤਲ ਵੀ ਕੇ ਇੱਧਰ, ਬੋਤਲ ਵੀ ਕੇ ਇੱਧਰ ਮਾਰਦੇ ਨੀਚੇ।
ਉਹ ਕਹਿੰਦੇ ਇਹਨਾਂ ਦੇ ਟਿੱਪਰਾਂ ਨੇ ਸਾਡੇ ਗਟਰ ਤੋੜਤੇ, ਸੜਕਾਂ ਭੰਨਤੀਆਂ, ਅਸੀਂ ਆਪ ਬਣਵਾਈਆਂ।
ਵੀਰੇ, ਹੱਦ ਹੋ ਗਈ, ਗਟਰ ਤੋੜਤੇ ਹੁਣ ਅਸੀਂ ਗਟਰ ਸਾਰੀ ਖੈੜ ਦੇ ਤੋੜਤੇ, ਹੱਦ ਹੋ ਗਈ ਇਹ ਤਾਂ ਥੋੜ੍ਹਾ।
ਇਹਨਾਂ ਨੇ ਜੀ ਬਣਾਏ ਐ, ਅਸੀਂ ਬਣਾਏ ਟਿੱਪਰ ਨਾਲੇ ਸਮਾਨ ਆਇਆ ਮਟੀਰੀਅਲ ਤਾਂ ਇਹ ਬਣੇ, ਨਹੀਂ ਐਦਾਂ ਥੋੜੀ ਬਣ ਜਾਣੇ। ਤੇ ਹੁਣ ਜੇ ਮਾਲ ਆਊਗਾ ਤਾਂ ਇਹ ਬਣੂਗੇ ਗਾਹਾਂ, ਠੀਕ ਹੈ ਨਾ। ਇਹ ਅਸੀਂ ਰਾਤ ਨੂੰ ਤਾਂ ਚਲਾਉਂਦੇ ਨਹੀਂ ਇੱਥੇ, ਰਾਤ ਨੂੰ ਤਾਂ ਕੋਈ ਵੀ ਨਹੀਂ ਹੁੰਦਾ ਇੱਥੇ। ਇੱਕ ਆ ਰਾਤ ਨੂੰ ਸੌਂਦਾ ਬਸ, ਇੱਕ ਚੌਂਕੀਦਾਰੀ ਕਰਦਾ ਇਹ, ਨਹੀਂ ਕੋਈ ਵੀ ਨਹੀਂ ਰਾਤ ਨੂੰ ਹੁੰਦਾ, ਸਾਰੇ ਦਿਨੇ ਦਿਨੇ ਕੰਮ ਚੱਲਦਾ।
ਇੱਕ ਹੁਣ ਮਸਲਾ ਉਹਨਾਂ ਦਾ ਇਹ ਆ, ਕਹਿੰਦੇ ਵੀ ਅਸੀਂ ਸ਼ਿਕਾਇਤ ਕੀਤੀ ਆ ਵੀ ਹੁਣ ਤਾਂ ਇਹ ਰਿਹਾਇਸ਼ੀ ਇਲਾਕਾ, ਵੀ ਇਹ ਕੰਮ ਬੰਦ ਕਰਵਾਇਆ ਜਾਵੇ, ਇਹਨਾਂ ਨੂੰ ਕਿਤੇ ਹੋ। ਕਹਿੰਦੇ ਸਾਨੂੰ ਆਸ਼ਵਾਸਨ ਵੀ ਦਿੱਤਾ ਗਿਆ।
ਜੇ ਬੰਦ ਕਰਾਇਆ ਜਾਵੇ, ਸਾਨੂੰ 2-3 ਕਰੋੜ ਰੁਪਏ ਦੇ ਦੇਵੇ ਸਾਡੀ ਜ਼ਮੀਨ।
ਨਹੀਂ, ਉਹ ਕਹਿੰਦੇ ਵੀ ਇਹ ਤੁਹਾਡਾ ਨਾਂ ਲੈਂਦੇ ਜਿਹੜੇ ਓਨਰ ਨੇ ਜਾਂ ਜਿਨ੍ਹਾਂ ਦਾ ਵੀ, ਉਹ ਕਹਿੰਦੇ ਵੀ ਉਹ ਕਹਿੰਦੇ ਸੀ ਪਹਿਲਾਂ ਵੀ ਅਸੀਂ ਹੋਰ ਥਾਂ ਲੱਭ ਦਿੰਨੇ ਆ, ਹੋਰ ਥਾਂ ਲੱਭਦੇ ਆ, 6 ਮਹੀਨੇ ਬਾਅਦ ਬੰਦ ਕਰਾ ਦਿਆਂਗੇ।
ਅਸੀਂ ਵੀ ਨਾ ਆਪਣੀ ਜਗ੍ਹਾ ਤੇ ਬੈਠੇ ਆ, ਅਸੀਂ ਆਪਣੀ ਜਗ੍ਹਾ ਤੇ ਬੈਠੇ, ਅਸੀਂ ਸਾਨੂੰ ਜਗ੍ਹਾ ਤੇ ਕੱਟ ਦੂੰਗੇ ਸਾਡੀ ਤੇ, ਇਹ ਸਾਡੀ ਜਗ੍ਹਾ ਤੇ ਨਹੀਂ ਕੱਟ ਸਕਦੇ ਸਾਨੂੰ ਇਹ।
ਨਹੀਂ, ਹੁਣ ਜੇ ਕਾਗਜ਼ੀ ਤੌਰ ਤੇ ਵੀ ਦੇਖਿਆ ਜਾਵੇ ਕਨਫਲਿਕਟ ਤਾਂ ਹੋ ਸਕਦਾ, ਵਿਵਾਦ, ਜੇ ਅਫਸਰ ਵੀ ਆਉਣ ਹੁਣ ਦੇਖਣ ਵੀ ਚਾਰੇ ਪਾਸੇ ਘਰ ਆ ਤੇ ਇਹ ਕੰਮ ਇੱਥੇ ਕਮਰਸ਼ੀਅਲ ਇੱਕ ਤਰੀਕੇ ਦਾ ਚੱਲ ਰਿਹਾ।
ਵੀਰ, ਇੱਦਾਂ ਨਹੀਂ ਹੁੰਦਾ ਹੁੰਦਾ ਗੱਲ ਵੀ ਹੁਣ ਅਸੀਂ ਆਪਣਾ ਕੰਮ ਤਾਂ ਕਰਨਾ ਹੀ ਆ। ਹੁਣ ਅਸੀਂ ਪਾਕਿਸਤਾਨ ਥੋੜ੍ਹਾ ਜਾ ਕੇ ਕੰਮ ਕਰਨਾ, ਕਿੱਥੇ ਜਾ ਕੇ ਕੰਮ ਕਰੀਏ ਹੁਣ?
ਤੁਸੀਂ ਕਿਤੇ ਹੋਰ ਖੁੱਲੇ ਸ਼ਹਿਰ 'ਚ ਬਾਹਰ ਹੋ ਕੇ ਕਿਤੇ ਕੰਮ
ਕਿੱਥੇ ਜਾ ਕੇ ਯਾਰ, ਆਪਣੇ ਆਪਣੇ ਘਰ ਦੀ ਜ਼ਮੀਨ ਛੱਡ ਕੇ ਅਸੀਂ ਬਾਹਰ ਕਿੱਥੇ ਚਲੀਏ? ਸਾਡੀ ਆਪਣੀ ਜ਼ਮੀਨ ਆ, ਅਸੀਂ ਬਾਹਰ ਕਿੱਥੇ ਚਲੀਏ ਘਰ ਦੀ ਜ਼ਮੀਨ ਛੱਡ ਕੇ?
ਤਾਂ ਜ਼ਾਹਰ ਤੌਰ ਤੇ ਮਸਲਾ ਇੰਜ ਜਾਪਦਾ ਕਿ ਪਹਿਲਾਂ ਇੱਥੇ ਕਲੋਨੀਆਂ ਨਹੀਂ ਸੀ, ਤਾਂ ਜਿਨ੍ਹਾਂ ਨੇ ਇਹ ਕਲੋਨੀਆਂ ਕੱਟੀਆਂ, ਕਈ ਅਪਰੂਵਡ ਨੇ, ਕਈ ਅਨਅਪਰੂਵਡ ਨੇ, ਤਾਂ ਬਹੁਤ ਸਾਰੇ ਘਪਲੇ ਬਿਲਡਰਾਂ ਵੱਲੋਂ ਵੀ ਕੀਤੇ ਗਏ ਆ। ਤਾਂ ਹੁਣ ਜਿਹੜਾ ਭੁਗਤਣਾ ਪੈ ਰਿਹਾ ਉਹ ਜਿਹੜੇ ਲੋਕ ਇੱਥੇ ਰਹਿ ਰਹੇ ਜਾਂ ਉਹਨਾਂ ਨੂੰ ਭੁਗਤਣਾ ਪੈ ਰਿਹਾ, ਜਿਨ੍ਹਾਂ ਦਾ ਕੰਮ ਆ ਉਹਨਾਂ ਨੂੰ ਭੁਗਤਣਾ ਪੈ ਰਿਹਾ, ਕਿਉਂਕਿ ਆਪਸੀ ਕਲੇਸ਼ ਦੋਹਾਂ ਧਿਰਾਂ ਦਾ ਚੱਲੇਗਾ। ਉਹ ਕਹਿੰਦੇ ਸਾਡੀ ਜ਼ਮੀਨ ਆ, ਅਸੀਂ ਇੱਥੇ ਕੰਮ ਕਰਨਾ, ਦੂਜੇ ਪਾਸੇ ਉਹਨਾਂ ਦਾ ਕਹਿਣਾ ਕਿ ਰਿਹਾਇਸ਼ੀ ਇਲਾਕਾ ਵਿੱਚ ਜੇਸੀਬੀਆਂ ਟਿੱਪਰ ਲਈ ਫਿਰਦੇ ਆ, ਤਾਂ ਰੇਤਾ ਬਜਰੀ ਸਾਡੇ ਸਿਰਾਂ 'ਚ ਪੈਂਦਾ, ਰਾਤ ਨੂੰ ਆਵਾਜ਼ਾਂ ਆਉਂਦੀਆਂ। ਹੁਣ ਇਹ ਕਹਿੰਦੇ ਆ ਕਿ ਅਸੀਂ ਰਾਤ ਨੂੰ ਮਸ਼ੀਨ ਚਲਾਉਂਦੇ ਨਹੀਂ। ਤਾਂ ਬਈ ਕਿਤੇ ਨਾ ਕਿਤੇ ਤਕਰਾਰ ਤਾਂ ਹੋ ਹੀ ਰਹੀ ਆ, ਫਿਰ ਇਹਦਾ ਹੱਲ ਕੀ ਹੈ? ਹੱਲ ਤਾਂ ਕੋਈ ਕਰਨਾ ਹੀ ਪੈਣਾ ਨਾ। ਉਹ ਕਹਿੰਦੇ ਇਹ ਤਾਂ ਸੁਣਦੇ ਹੀ ਨਹੀਂ ਸਾਡੀ, ਸਾਨੂੰ ਧਮਕੀਆਂ ਦਿੰਦੇ, ਗੱਡੀਆਂ ਭਰ ਕੇ ਇਹਨਾਂ ਦੇ ਮੁੰਡੇ ਆਉਂਦੇ, ਸਾਨੂੰ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ। ਇਹ ਗੱਲ ਵੀ ਉਹਨਾਂ ਕੈਮਰੇ ਤੇ ਕਹੀ।
ਵੀਰ, ਜਿਹੜੀ ਧਮਕੀ ਦਿੱਤੀ ਨਾ, ਗੱਲ ਮੂੰਹ ਪਰ ਲਿਆ ਕਰਾ ਦੇ, ਗੱਲ ਮੂੰਹ ਪਰ ਬੰਦੇ ਬੁਲਾਓ ਜਿਹੜੇ
ਤੁਸੀਂ ਲਿਆਏ ਨਹੀਂ ਗੱਡੀਆਂ ਲਿਆ ਭਰ ਕੇ ਬੰਦੇ ਨਹੀਂ ਲਿਆਏ?
ਵੀਰ, ਬੰਦੇ ਕਿੱਥੇ ਲਿਆਉਣੇ ਅਸੀਂ? ਕਿਹਾ ਯਾਰ ਕਿਤੇ ਡਾਕੂ ਐ ਸੀ, ਕਿਤੇ ਕਿਤੇ ਬਦਮਾਸ਼ ਹੈ ਕਿਤੇ ਯਾਰ। ਸਾਡਾ ਆਪਣਾ ਪਿੰਡ, ਅਸੀਂ ਰਹਿੰਦੇ ਹਾਂ ਉਰੇ। ਇਹਨਾਂ ਬੁਲਾ ਜਿਹਨੇ ਅਸੀਂ ਕਿਹਨੇ ਕਿਹਾ ਬਈ ਆਉਂਦੇ ਆ ਵੀ ਇਹ ਕਰਦੇ ਆ, ਬੁਲਾ ਲੈ, ਪੁੱਛ ਲੈ, ਬੁਲਾ ਲੈ ਬਾਈ ਕਿ ਵੀ ਅਸੀਂ ਕਿਹਨੂੰ ਧਮਕੀ ਮਾਰਦੇ ਆ। ਅਸੀਂ ਤਾਂ ਉਰੇ ਰਹਿੰਦੇ ਨਹੀਂ, ਇੱਕ ਬੰਦਾ ਰਹਿੰਦਾ ਸੀ। ਆਪਣਾ ਮਾਲ ਵੀ ਅਸੀਂ ਥੋੜ੍ਹਾ ਥੋੜ੍ਹਾ ਲੈ ਆਉਂਦੇ ਉਰੇ, ਉਨੇ ਹੀ ਮਾਲ ਵੇਚ ਦਿੰਦੇ ਬਸ।
ਕਿੱਥੋਂ ਤੁਸੀਂ, ਮਤਲਬ ਤੁਸੀਂ ਕਿਹਾ ਵੀ 10 ਸਾਲਾਂ ਦਾ ਕੰਮ ਕਰ ਰਹੇ ਹੋ, ਤਾਂ ਉਦੋਂ ਤੱਕ ਉਹ ਕਹਿੰਦੇ ਵਿੱਚੋਂ ਕੰਮ ਅਸੀਂ ਚੁਕਵਾ ਵੀ ਦਿੱਤਾ ਦੋ ਤਿੰਨ ਵਾਰੀ, ਇਹ ਬੰਦ ਵੀ ਕਰਕੇ ਡਰਦੇ ਮਾਰੇ।
ਨਾ ਨਾ ਨਾ, ਡਰਦੇ ਮਾਰੇ ਨਹੀਂ ਹੈਗਾ ਇਹ ਦੁੱਖ।
ਵੀ ਕਿਉਂਕਿ ਇਹਨਾਂ ਦੇ ਵਿੱਚ ਕਾਂਡ ਸੀ, ਇਹਨਾਂ ਕੋਲ ਕਾਗਜ਼ ਨਹੀਂ ਹੈਗੇ, ਅਪਰੂਵਲ ਨਹੀਂ ਹੈਗੇ ਬਹੁਤੇ, ਤਾਂ
ਵੀਰੇ, ਅਪਰੂਵਲ ਹੈਗਾ, ਸਭ ਕੁਝ ਹੈਗਾ ਸਾਡੇ ਕੋਲ, ਜਦ ਮਰਜ਼ੀ ਆ ਕੇ ਜਦ ਮਰਜ਼ੀ ਚੈੱਕ ਕਰ ਲਓ, ਸਭ ਕੁਝ ਹੈਗਾ ਸਾਡੇ ਕੋਲ, ਹਾਂ।
ਦਿਖਾ ਸਕਦੇ ਹੋ ਤੁਸੀਂ? ਤੇ ਤੁਸੀਂ ਸਾਨੂੰ ਦਿਖਾ ਦਿਓਗੇ, ਅਸੀਂ ਵੀਡੀਓ ਚਲਾ ਦਿਆਂਗੇ।
ਸਾਡੇ ਕੋਲ GST number ਸਾਰਾ ਅਪਰੂਵਲ ਹੈ ਵੀਰੇ ਸਾਡੇ ਕੋਲ। ਪੱਕੇ ਬਿੱਲਾਂ ਅਸੀਂ ਮਾਲ ਲੈ ਕੇ ਆਉਂਦੇ, ਅਸੀਂ ਮਾਲ ਖਰੀਦ ਕੇ ਲੈ ਕੇ ਆਉਂਦੇ ਆ। ਕੋਈ ਮੈਨਿੰਗ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ। ਹਾਂ, ਸਾਡੀਆਂ ਆਪਣੀਆਂ ਗੱਡੀਆਂ, ਆਪ ਲੈ ਕੇ ਆਉਂਦੇ ਮਾਲ, ਅਸੀਂ ਖਰੀਦ ਕੇ ਲੈ ਕੇ ਆਉਂਦੇ ਮਾਲ।
ਫਿਲਹਾਲ ਇਹ ਮਸਲਾ ਤੁਹਾਡੀ ਨਜ਼ਰੀ ਪਾਇਆ, ਕਮੈਂਟ ਸੈਕਸ਼ਨ 'ਚ ਤੁਸੀਂ ਵੀ ਆਪਣੇ ਵਿਚਾਰ ਰੱਖ ਸਕਦੇ ਹੋ। ਧੰਨਵਾਦ।